ਦੀਪਕ ਜੀ, ਇਸ ਤੋਂ ਪਹਿਲਾਂ ਅੱਜ ਦੀਆਂ ਖਬਰਾਂ ਬਾਰੇ ਗੱਲਬਾਤ ਸ਼ੁਰੂ ਕਰੀਏ, ਤੁਸੀਂ ਇੱਕ ਜਿਹੜੀ ਬੜੀ ਵਧੀਆ ਪਹਿਲ ਕਦਮੀ ਕੀਤੀ ਹੈ, ਮੈਂ ਪੜ੍ਹ ਰਿਹਾ ਸੀ ਵੀ ਤੁਸੀਂ ਚਿੱਠੀਆਂ ਭੇਜੀਆਂ ਨੇ ਉਹਨਾਂ ਸਾਰੇ ਤੇਰਾਂ ਜਿਹੜੇ ਹੁਣ ਚੁਣੇ ਗਏ ਨੇ ਐਮਪੀ, ਕਿ ਜਦੋਂ ਉਹਨਾਂ ਨੇ ਸਹੁੰ ਚੁੱਕਣੀ ਆ, ਸਹੁੰ ਚੁੱਕ ਸਮਾਗਮ ਦੇ ਵਿੱਚ ਉਹ ਸਹੁੰ ਪੰਜਾਬੀ ਦੇ ਵਿੱਚ ਚੁੱਕਣ। ਇਹ ਇੱਕ ਵਧੀਆ ਉਪਰਾਲਾ ਹੈ ਜੀ, ਵਧੀਆ ਸੁਝਾਅ ਹੈ, ਵਧੀਆ ਸਲਾਹ ਹੈ। ਕਿਹੋ ਜਿਹਾ ਹੁੰਗਾਰਾ ਆਇਆ, ਕਿਸ ਦਾ ਰਿਐਕਸ਼ਨ ਆਇਆ ਵਾਪਸ?
ਹਾਂ, ਨਹੀਂ ਜੀ, ਹਲੇ ਆਇਆ ਤਾਂ ਨਹੀਂਗਾ, ਸਵੇਰ ਤੱਕ ਉਮੀਦ ਕਰਦੇ, ਕਿਉਂਕਿ ਅਸੀਂ ਕੁਝ ਚਿੱਠੀਆਂ ਤਾਂ ਜ਼ਿਆਦਾਤਰ ਚਿੱਠੀਆਂ ਸਾਰੀਆਂ ਡਾਕ ਰਾਹੀਂ ਪਾਈਆਂ ਨੇ ਤੇ ਕੁਝ ਨੂੰ ਈਮੇਲ ਰਾਹੀਂ ਜਾਂ WhatsApp ਰਾਹੀਂ ਵੀ ਮਤਲਬ ਅਸੀਂ ਭੇਜੀਆਂ ਨੇ।
ਅੱਛਾ ਜੀ।
ਸੋ ਆਫੀਸ਼ੀਅਲੀ ਤੌਰ ਤੇ ਉਹਨਾਂ ਨੂੰ ਮਿਲਣਗੀਆਂ, ਉਸ ਤੋਂ ਬਾਅਦ ਜਵਾਬ ਹੀ ਆਵੇ। ਤੇ ਪਰ ਇਹ ਮੀਡੀਆ ਰਾਹੀਂ ਅਸੀਂ ਖਬਰ ਨਸ਼ਰ ਕੀਤੀ ਹੈ। ਮੇਰੀ ਕੋਸ਼ਿਸ਼ ਹੈ ਮੈਂ ਚਿੱਠੀਆਂ ਉਚੇਚੇ ਤੌਰ ਤੇ ਪੰਜਾਬ ਦੇ ਤੇਰਾਂ ਮੈਂਬਰ ਪਾਰਲੀਮੈਂਟ ਔਰ ਚੌਦ੍ਹਵੇਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਬਣੇ ਮੈਂਬਰ ਪਾਰਲੀਮੈਂਟ, ਉਹਨਾਂ ਸਾਰਿਆਂ ਲਈ, ਸੋ ਚੌਦਾਂ ਦੇ ਚੌਦਾਂ ਸੰਸਦ ਮੈਂਬਰਾਂ ਨੂੰ ਖੱਤ ਲਿਖ ਕੇ ਮੈਂ ਬੇਨਤੀ ਕੀਤੀ ਹੈ ਜੀ ਕਿ ਚੰਗਾ ਲੱਗੂਗਾ ਕਿ ਤੁਸੀਂ ਭਾਰਤੀ ਸੰਸਦ ਦੇ ਵਿੱਚ ਜਿਹੜੀ ਸਾਡੀ ਸ਼ਹਿਦ ਵਰਗੀ ਮਿੱਠੀ ਮਾਂ ਬੋਲੀ ਹੈ ਤੇ ਉਹਦੇ ਵਿੱਚ ਤੁਸੀਂ ਸਹੁੰ ਚੁੱਕੋ। ਜਦੋਂ ਤੁਹਾਡੇ ਮੂੰਹ ਤੋਂ ਸੰਸਦ ਦੇ ਵਿੱਚ ਗੁਰਮੁਖੀ ਲਿਪੀ ਵਾਲੇ ਸ਼ਬਦਾਂ ਦਾ ਉਚਾਰਨ ਹੋਊਗਾ ਤਾਂ ਹਰ ਪੰਜਾਬੀ ਦਾ ਸਿਰ ਮਾਣ ਨਾਲ ਉੱਚਾ ਹੋਊਗਾ।
ਹੂੰ
ਸੋ ਮੈਨੂੰ ਉਮੀਦ ਹੈ ਜੀ ਕਿ ਇਹ ਸਾਰੇ ਚੌਦਾਂ ਦੇ ਚੌਦਾਂ ਮੈਂਬਰ ਪਾਰਲੀਮੈਂਟ ਆਪਣੀ ਬੋਲੀ ਦੇ ਵਿੱਚ, ਆਪਣੀ ਭਾਸ਼ਾ ਦੇ ਵਿੱਚ ਸਹੁੰ ਚੁੱਕਣਗੇ। ਤੇ ਇਹ ਤੋਂ ਇਲਾਵਾ ਮੈਨੂੰ ਇਹ ਵੀ ਉਮੀਦ ਹੈ ਕਿ ਇਹ ਦਿੱਲੀ ਜਾ ਕੇ ਆਪਣੀ ਪਾਰਟੀਆਂ ਦੀ ਨੁਮਾਇੰਦਗੀ ਨਹੀਂ, ਪੰਜਾਬ ਦੀ ਨੁਮਾਇੰਦਗੀ ਕਰਨਗੇ, ਸੂਬੇ ਦੀ ਨੁਮਾਇੰਦਗੀ ਕਰਨਗੇ।
ਹੂੰ
ਸੋ ਇਹ ਆਸ ਕਰਦਾ ਜੀ ਮੈਂ।
ਜੀ ਦੀਪਕ ਜੀ, ਵਧੀਆ ਉਪਰਾਲਾ। ਦੇਖੋ, ਅਕਸਰ ਆਪਾਂ ਗੱਲ ਕਰਦੇ ਹਾਂ ਕਿ ਭਾਸ਼ਾ ਨੂੰ ਹੁਲਾਰਾ ਦੇਣ ਲਈ, ਭਾਸ਼ਾ ਨੂੰ ਹੋਰ ਖਾਸ ਤੌਰ ਤੇ ਲੋਕਾਂ ਨੂੰ ਭਾਸ਼ਾ ਬੋਲਣ ਲਗਾਉਣ ਲਈ, ਭਾਸ਼ਾ ਦੀ ਵਰਤੋਂ ਕਰਨ ਲਈ ਪ੍ਰੇਰਨਾ ਦੇਣ ਦੇ ਨਾ ਵੱਖੋ ਵੱਖਰੇ ਤਰੀਕੇ ਨੇ। ਹੁਣ ਇਹ ਵੀ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਕਿ ਜਦੋਂ ਸਹੁੰ ਚੁੱਕ ਸਮਾਗਮ, ਜਿਹਦੇ ਉੱਪਰ ਪੂਰੇ ਰਾਸ਼ਟਰ ਦੀਆਂ ਹੀ ਨਹੀਂ ਦੁਨੀਆ ਦੀਆਂ ਨਜ਼ਰਾਂ ਹੋਣਗੀਆਂ, ਭਾਰਤ ਇੰਨੀ ਵੱਡੀ ਡੈਮੋਕ੍ਰੇਸੀ ਹੈ, ਸੋ ਉਹਦੇ ਵਿੱਚ ਜਦੋਂ ਆਪਣੀ ਬੋਲੀ ਦੇ ਵਿੱਚ, ਪੰਜਾਬੀ ਦੇ ਵਿੱਚ ਸਹੁੰ ਚੁੱਕੀ ਜਾਂਦੀ ਹੈ ਤਾਂ ਉਹ ਭਾਸ਼ਾ ਦੀ ਵਰਤੋਂ ਨੂੰ ਇੱਕ ਵਧੀਆ ਮਿਆਰ ਦੇਣਾ ਤੇ ਇੱਕ ਵਧੀਆ ਉਹਨੂੰ ਸਥਾਪਤੀ ਕਰਨੀ, ਉਹਦਾ ਇੱਕ ਇੱਕ ਉਹਦੇ ਵਿੱਚ ਇੰਪੋਰਟੈਂਟ ਕਦਮ ਹੈ ਇਹ।
ਬਿਲਕੁਲ ਜੀ, ਇਹ ਗੱਲ ਦਰੁਸਤ ਹੈ। ਤੁਸੀਂ ਇਹ ਦੇਖੋ ਕਿ ਭਾਰਤ ਦੀ ਸੰਸਦ ਦੇ ਵਿੱਚ ਵੱਖੋ ਵੱਖ ਸੂਬਿਆਂ ਤੋਂ ਮੈਂਬਰ ਪਾਰਲੀਮੈਂਟ ਚੁਣ ਕੇ ਆਉਂਦੇ ਨੇ, ਹਰ ਖੇਤਰ ਤੋਂ ਸੰਸਦ ਮੈਂਬਰ ਚੁਣ ਕੇ ਆਉਂਦੇ ਨੇ, ਤੇ ਉਹਨਾਂ ਨੂੰ ਜਿਹੜੀ ਉੱਥੇ ਦੀ ਜਾਣਕਾਰੀ ਦੇ ਲਈ ਦਸਤਾਵੇਜ਼ ਉਪਲਬਧ ਕਰਾਏ ਜਾਂਦੇ ਨੇ, ਕਾਗਜ਼ ਪੱਤਰ ਉਪਲਬਧ ਕਰਾਏ ਜਾਂਦੇ ਨੇ, ਰੋਜ਼ ਦੀ ਕਾਰਵਾਈ ਲਈ ਜੋ ਜਾਣਕਾਰੀ ਉਪਲਬਧ ਕਰਾਈ ਜਾਂਦੀ ਉਹ ਸਿਰਫ ਅੰਗਰੇਜ਼ੀ ਤੇ ਹਿੰਦੀ 'ਚ ਮਿਲਦੀ ਸੀ।
ਹੂੰ ਹੂੰ
ਸੰਤ ਬਲਬੀਰ ਸਿੰਘ ਸੀਚੇਵਾਲ ਹੋਰੀ ਜਦੋਂ ਰਾਜ ਸਭਾ ਮੈਂਬਰ ਬਣੇ ਉੱਨੀ ਸੌ ਬਾਈ ਦੇ ਵਿੱਚ, ਹੈ ਨਾ, ਤੇ ਬੇਸ਼ੱਕ ਰਾਜਨੀਤਿਕ ਧਿਰ ਨਾਲ ਜੁੜਨ ਤੋਂ ਬਾਅਦ ਉਹ ਕਈ ਪਹਿਲੂਆਂ ਤੇ ਚੁੱਪ ਵੱਟ ਜਾਂਦੇ ਨੇ, ਇੱਕ ਵੱਖਰਾ ਪਹਿਲੂ ਹੈ, ਪਰ ਉੱਥੇ ਰਾਜ ਸਭਾ ਦੇ ਵਿੱਚ ਉਹਨਾਂ ਨੇ ਰਾਜ ਸਭਾ ਦੇ ਜਿਹੜੇ ਚਲਾ ਰਹੇ ਸੀਗੇ ਉਸ ਸਮੇਂ ਵੈਂਕਈਆ Naidu ਹੋਰੀ, ਉਹਨਾਂ ਮੂਹਰੇ ਸਵਾਲ ਰੱਖਿਆ ਕਿ ਜੀ ਕਿ ਆਪਾਂ ਨੂੰ ਨਹੀਂ ਆਉਂਦੀ ਅੰਗਰੇਜ਼ੀ ਹਿੰਦੀ ਆਉਂਦੀ, ਮੈਨੂੰ ਮੇਰੀ ਬੋਲੀ ਦੇ ਵਿੱਚ, ਮੇਰੀ ਭਾਸ਼ਾ ਦੇ ਵਿੱਚ ਮੈਨੂੰ ਜਾਣਕਾਰੀ ਚਾਹੀਦੀ ਹੈ ਸੰਸਦ ਦੀ ਸਾਰੀ ਕਾਰਵਾਈ।
ਜੀ, ਜੀ, ਹੂੰ
ਤੇ ਉਹਨਾਂ ਨੇ ਮੰਗ ਰੱਖੀ ਤੇ ਉਹਨਾਂ ਦੀ ਉਹ ਮੰਗ ਲੈ ਲਈ ਗਈ, ਪਰ ਪਰ ਉਨੀ ਗੰਭੀਰਤਾ ਨਾਲ ਗੱਲ ਨਹੀਂ ਹੋਈ।
Naidu ਹੋਰਾਂ ਦਾ ਜਿੱਦਣ ਆਖਰੀ ਦਿਨ ਸੀ, ਉਹਨਾਂ ਨੇ ਉੱਥੋਂ ਅਸਤੀਫਾ, ਮਤਲਬ ਉਹਨਾਂ ਦਾ ਸਮਾਂ ਟਰਮ ਪੂਰਾ ਹੋ ਰਿਹਾ ਸੀਗਾ, ਉਸ ਸਮੇਂ ਫਿਰ ਉਹ ਵਿਦਾਇਗੀ ਪਾਰਟੀ ਦੇ ਸਮੇਂ ਉਚੇਚੇ ਤੌਰ ਤੇ ਫਿਰ ਇਹ ਸਵਾਲ ਖੜ੍ਹਾ ਹੋਇਆ।
ਜੀ। ਹੂੰ।
ਤੇ Naidu ਹੋਰਾਂ ਨੇ ਜਿਹੜੀ ਖੁਦ ਭਾਸ਼ਾ, ਖੇਤਰੀ ਭਾਸ਼ਾਵਾਂ ਦੀ ਗੱਲ ਅਕਸਰ ਮੈਂ ਉਹਨਾਂ ਨੂੰ ਸੈਮੀਨਾਰਾਂ 'ਚ ਸੁਣੀ ਹੈ ਗੱਲ ਕਰਦਿਆਂ ਨੂੰ।
ਜੀ ਜੀ।
ਸੋ ਜਦੋਂ ਉਹਨਾਂ ਮੂਹਰੇ ਇਹ ਸਵਾਲ ਆਇਆ, ਉਹ ਕਹਿੰਦੇ ਸੀ ਕਿ ਅਸੀਂ ਫਿਰ ਇੱਥੇ ਸੰਸਦ ਦੇ ਅੰਦਰ, ਰਾਜ ਸਭਾ ਦੇ ਅੰਦਰ ਬਾਈ ਭਾਸ਼ਾਵਾਂ ਨੇ, ਫਿਰ ਅਸੀਂ ਇਕੱਲੇ ਤੁਹਾਨੂੰ ਥੋੜ੍ਹਾ ਕਹਿ ਦਾਂਗੇ ਕਿ ਤੁਹਾਨੂੰ ਉਪਲਬਧ ਕਰਾ ਦਾਂਗੇ, ਸਾਨੂੰ ਤਾਂ ਬਾਈਆਂ ਦਾ ਪ੍ਰਬੰਧ ਕਰਨਾ ਪੈਣਾ।
ਹੂੰ।
ਤੇ ਬਲਬੀਰ ਸਿੰਘ ਸੀਚੇਵਾਲ ਕਹਿੰਦੇ ਜੀ ਮੈਨੂੰ ਨਹੀਂ ਪਤਾ, ਮੈਨੂੰ ਮੇਰੀ ਬੋਲੀ 'ਚ ਚਾਹੀਦਾ, ਜਿਹਦੇ ਨਾਲ ਬਾਕੀ ਬੋਲੀਆਂ ਦੇ ਭਲਾ ਹੁੰਦਾ ਤਾਂ ਕਰੋ ਫਿਰ।
ਹੂੰ।
ਤੇ ਆਖਰ ਉਹ ਫੈਸਲਾ ਹੋਇਆ, ਉਹਨਾਂ ਨੇ ਜਾਣ ਤੋਂ ਪਹਿਲਾਂ ਫੈਸਲਾ ਕੀਤਾ, ਹੁਣ ਬਾਈ ਦੀਆਂ ਬਾਈ ਭਾਸ਼ਾਵਾਂ ਦੇ ਵਿੱਚ ਜਿਹੜਾ ਵਿਅਕਤੀ ਚਾਹੁੰਦਾ ਉਹਨੂੰ ਉਹਦੀ ਬੋਲੀ ਦੇ ਵਿੱਚ ਉੱਥੇ ਦੀ ਜਾਣਕਾਰੀ ਮਿਲਦੀ ਹੈ।
ਜੀ।
ਸੋ ਇਸ ਲਈ ਕੋਸ਼ਿਸ਼ ਤਾਂ ਕਰੋ।
ਜੀ ਜੀ।
ਇਹਦਾ ਮਤਲਬ ਉਸ ਤੋਂ ਪਹਿਲਾਂ, ਉਹਨਾਂ ਤੋਂ ਪਹਿਲਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਹੁਣ ਆਪਣੀ ਕੋਸ਼ਿਸ਼ ਹੈ ਕਿ ਇਹ ਕੋਸ਼ਿਸ਼ ਹੋ ਸਕਦੀ ਹੈ ਕਾਮਯਾਬ ਹੋ ਜਾਈਏ ਤੇ ਲਗਾਤਾਰ ਫਿਰ ਕੰਮ ਹੁੰਦਾ ਰਹੇ। ਇੱਕ ਵਾਰ ਪਿਰਤ ਪੈ ਗਈ ਫਿਰ ਪੰਜਾਬ ਤੋਂ ਜਾਣ ਵਾਲੇ ਹਰੇਕ ਨੂੰ ਮੈਂ ਉਮੀਦ ਕਰਦਾ, ਹੁਣ ਵੀ ਜ਼ਿਆਦਾਤਰ ਪੰਜਾਬੀ ਚੁੱਕ ਲੈਂਦੇ ਨੇ, ਪਰ ਕਈ ਹਿੰਦੀ ਨੂੰ ਮੂੰਹ ਮਾਰਦੇ ਨੇ ਤੇ ਕਈ ਅੰਗਰੇਜ਼ੀ ਨੂੰ ਮੂੰਹ ਮਾਰਦੇ ਨੇ, ਚੰਗਾ ਨਹੀਂ ਲੱਗਦਾ।
ਜੀ। ਹੂੰ।
ਤੁਸੀਂ ਜਿਸ ਸੂਬੇ ਤੋਂ ਆ ਰਹੇ ਹੋ ਉਸ ਸੂਬੇ ਦੀ ਨੁਮਾਇੰਦਗੀ ਕਰੋ, ਇਸ ਲਈ ਚਿੱਠੀਆਂ ਲਿਖੀਆਂ।
ਜੀ ਜੀ ਜੀ। ਦੀਪਕ ਜੀ, ਜਿਹੜੀ ਹੁਣ ਬਾਕੀ ਖਬਰਾਂ ਵੱਲ ਕਰੀਏ ਰੁਖ, ਕੱਲ੍ਹ ਤੁਸੀਂ ਖਬਰ ਜਿਹੜੀ ਸਾਂਝੀ ਕੀਤੀ ਸੀ ਕਿ ਕੰਗਣਾ ਰਣੌਤ ਨੂੰ ਜਿਸ ਸੀ ਆਈ ਪੀ ਐਫ ਦੀ ਅਧਿਕਾਰੀ ਵੱਲੋਂ, EMPLOYEE ਵੱਲੋਂ ਚਪੇੜ ਮਾਰੀ ਗਈ ਸੀ ਚੰਡੀਗੜ੍ਹ ਦੇ ਹਵਾਈ ਅੱਡੇ ਤੇ, ਕੁਲਵਿੰਦਰ ਕੌਰ, ਹੁਣ ਕਹਿੰਦੇ ਵੀ Kulwinder Kaur M L A ਬਣੇਗੀ ਜੀ। ਸੋ ਇਸ ਤਰ੍ਹਾਂ ਦਾ ਵਰਤਾਰਾ ਅਸੀਂ ਪਹਿਲਾਂ ਵੀ ਵੇਖਿਆ ਵੀ ਕਿਸੇ ਉੱਚ ਅਧਿਕਾਰੀ ਵੱਲ ਚੱਪਲ ਸੁੱਟੀ ਤੇ ਫਿਰ ਉਹ ਪਾਰਟੀ ਦੇ ਅੱਗੇ ਮੈਂਬਰ ਬਣ ਜਾਂਦੇ ਨੇ, ਅੱਗੇ ਉਹਨਾਂ ਨੂੰ ਟਿਕਟ ਮਿਲ ਜਾਂਦੀ ਆ। ਪਰ ਜਿੱਥੇ ਇਸ ਖਬਰ ਬਾਰੇ ਗੱਲ ਕਰਦੇ ਹਾਂ, ਇਸ ਤਰ੍ਹਾਂ ਦੇ ਰੁਝਾਨ ਬਾਰੇ ਵੀ ਜ਼ਰੂਰ ਗੱਲ ਕਰੀਏ ਵੀ ਇਹ ਅਸਲ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਤੋਂ ਬਾਅਦ, ਇਸ ਤਰ੍ਹਾਂ ਦੇ ਕੰਮ ਤੋਂ ਬਾਅਦ ਸਿਆਸੀ ਤੌਰ ਤੇ ਬੰਦੇ ਦਾ ਐਕਟਿਵ ਹੋ ਜਾਣਾ ਜਾਂ ਸਿਆਸੀ ਪਾਰਟੀਆਂ ਦਾ ਉਹਨਾਂ ਵੱਲ ਖਿੱਚੇ ਜਾਣਾ, ਇਹ ਕਿੰਨਾ ਕੁ ਸਹੀ ਆ?
ਨਹੀਂ ਦੇਖੋ, ਪਹਿਲੀ ਗੱਲ ਤਾਂ ਇਹ ਕਿ ਇਸ ਘਟਨਾ ਦੇ ਪਿੱਛੇ ਅਜੇ ਜਾਂਚ ਕੀ ਹੈ ਕਿ ਇਹ ਘਟਨਾ ਸ਼ੁਰੂ ਕਿੱਥੋਂ ਹੋਈ ਹੈ।
ਹੂੰ।
ਹੁਣ ਤੱਕ ਜਿਹੜੀ ਚਰਚਾ ਹੈ, ਮਤਲਬ ਅੱਜ ਜੇਕਰ ਆਪਾਂ ਗੱਲ ਕਰੀਏ, ਅੱਜ ਇੰਨਾ ਕੁਛ ਦਿੱਲੀ ਦੇ ਵਿੱਚ ਵਾਪਰਿਆ ਸੀਗਾ, ਐਨ ਡੀ ਏ ਦੀ ਬੈਠਕ, ਮੋਦੀ ਜੀ ਘਰਾਂ 'ਚ ਜਾ ਰਹੇ ਨੇ, ਹੈ ਨਾ, ਉਹ ਸਾਰੀ ਕਾਰਵਾਈ ਚੱਲ ਰਹੀ ਸੀ।
ਜੀ। ਹੂੰ।
ਪਰ ਮੋਦੀ ਦੇ ਸਹੁੰ ਚੁੱਕ ਸਮਾਗਮ ਦੀ ਤਿਆਰੀਆਂ ਬਾਰੇ ਜਾਂ ਉਹਨਾਂ ਦੀ ਕੰਮਕਾਰ ਬਾਰੇ ਉਹਦੇ ਨਾਲੋਂ ਵੱਧ ਚਰਚਾ ਅੱਜ ਥੱਪੜ ਕਾਂਡ ਦੀ ਹੋਈ।
ਹੂੰ।
ਸੋ ਪੂਰਾ ਅੱਜ ਛਾਇਆ ਰਿਹਾ ਦਿਨ ਭਰ ਥੱਪੜ ਕਾਂਡ। ਹੁਣ ਇਸ ਪਹਿਲੂ ਨੂੰ ਜੇਕਰ ਤੁਸੀਂ ਸਮਝਣ ਆਏ ਤਾਂ ਇਹਦੇ ਪਿੱਛੇ ਇਹ ਅਜੇ ਜਾਂਚ ਪਈ ਹੈ ਕਿ ਉਹ ਕਾਰਜ ਕੀ ਬਣਿਆ।
ਹੂੰ।
ਕੀ ਸਿਰਫ ਇਸ ਲਈ ਕਿ ਕੁਲਵਿੰਦਰ ਕੌਰ ਦੇ ਮੂਹਰੇ ਕੰਗਣਾ ਆ ਗਈ ਤੇ ਉਸ ਨੂੰ ਉਹ ਕਿਸਾਨ ਅੰਦੋਲਨ ਵਾਲਾ ਉਹਦਾ ਬਿਆਨ ਯਾਦ ਆ ਗਿਆ ਤਾਂ ਥੱਪੜ ਪਿਆ।
ਹੂੰ।
ਹੁਣ ਇਹ ਵੀ ਚਰਚਾ ਨਿਕਲ ਕੇ ਆ ਰਹੀ ਹੈ ਕਿ ਨਹੀਂ, ਕੰਗਣਾ ਨੇ ਉੱਥੇ ਜਦੋਂ ਜਾਂਚ ਪੜਤਾਲ ਹੋ ਰਹੀ ਸੀ ਉਹਨਾਂ ਲੱਗਿਆ ਕਿ ਹੁਣ ਮੈਂ ਐਮਪੀ ਬਣ ਗਿਆ, ਹੁਣ ਮੇਰੀ ਥੋੜ੍ਹਾ ਕੋਈ ਜਾਂਚ ਕਰੂਗਾ।
ਹੂੰ।
ਸੋ ਕਹਿੰਦੇ ਕਿ ਉਹਦੇ ਥੈਲੇ ਝੋਲੇ ਪਰਸ ਪੁਲਿਸ ਨੂੰ ਜਾਂਚ ਨੂੰ ਲੈ ਕੇ ਉੱਥੇ ਕੁਝ ਵਿਵਾਦ ਹੋਇਆ।
ਤੇ ਇਸ ਨੂੰ ਲੈ ਕੇ ਫਿਰ ਜਦੋਂ ਕੁਲਵਿੰਦਰ ਕੌਰ ਨੇ ਕਿਹਾ ਕਿ ਪ੍ਰੋਸੈਸ ਹੈ, ਤੁਹਾਨੂੰ ਲੰਘਣਾ ਪਊਗਾ, ਕਰਨਾ ਪਊਗਾ, ਤੇ ਉਹਨੇ ਉਹਦਾ ਨਾਮ ਪੜ੍ਹਿਆ ਹੋਣਾ, ਟੈਗ ਲੱਗਿਆ, ਤੇ ਉਹ ਕਹਿੰਦੇ ਇਹ ਅਜੇ ਕਿਸੇ ਤੌਰ ਤੇ ਸਪਸ਼ਟ ਜਾਣਕਾਰੀ ਨਹੀਂ ਹੈ, ਸੋਸ਼ਲ ਮੀਡੀਆ ਤੇ ਚੱਲ ਰਹੀ ਜਾਣਕਾਰੀ ਉਹ ਹੈ ਕਿ ਉਹਨੇ ਉਹਨੂੰ ਕੌਰ ਖਾਲਸਾ ਨਹੀਂ ਕਹਿਤਾ।
ਜੀ। ਓ ਅੱਛਾ।
ਇੱਥੋਂ ਕਹਿੰਦੇ ਕਿ ਇਹ ਕਿਹਾ ਜਾ ਰਿਹਾ ਜੇ ਪੁਸ਼ਟੀ ਕਿਸੇ ਤਰ੍ਹਾਂ ਵੱਲੋਂ ਨਹੀਂ ਹੋਈ ਹੈ, ਕਿਉਂਕਿ ਕੁਲਵਿੰਦਰ ਕੌਰ ਦਾ ਆਪਣਾ ਕੋਈ ਜਨਤਕ ਅਜੇ ਬਿਆਨ ਨਹੀਂ ਆਇਆ, ਨਾ ਹੀ ਕੰਗਣਾ।
ਹੂੰ ਹੂੰ ਜੀ।
ਹਾਂ, ਕੰਗਣਾ ਉਹ ਤੋਂ ਬਾਅਦ ਜਾ ਕੇ ਦਿੱਲੀ ਬਥੇਰਾ ਭੜਕੀ ਲਾਈਵ ਟੈਲੀਕਾਸਟ ਹੋ ਕੇ, ਇੱਥੋਂ ਤੱਕ ਕਿ ਉੱਥੇ ਮੀਡੀਆ ਦੇ ਸਵਾਲਾਂ ਤੋਂ ਬਚਣ ਲਈ ਮੀਡੀਆ ਤੇ ਮਾਈਕ ਖੋਹਣ ਲੱਗ ਪਈ, ਹੈ ਨਾ।
ਹੂੰ
ਤੇ ਉਧਰ ਉਹਦੀ ਭੈਣ ਉਹੀ ਜਿਹੀ ਭਾਸ਼ਾ 'ਚ ਗੱਲ ਕਰੀ ਜਾਂਦੀ ਹੈ ਕੰਗਣਾ ਦੀ। ਮਤਲਬ ਜੇ ਕੁਲਵਿੰਦਰ ਕੌਰ ਤੇ ਵਿਭਾਗੀ ਕਾਰਵਾਈ ਹੋ ਰਹੀ ਆ ਤਾਂ ਇਹਦੀ ਭਾਸ਼ਣਬਾਜ਼ੀ ਤੇ ਇਹਦੀ ਬਿਆਨਬਾਜ਼ੀ ਤੇ ਇਹਦੀ ਉਲ ਜਲੂਲ ਬੋਲਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ?
ਹੂੰ
ਉਹਨੇ ਲਗਾਤਾਰ ਜਾਰੀ ਆ। ਹੁਣ ਵੀ ਉਹ ਕਹਿ ਰਹੀ ਆ ਕਿ ਪੰਜਾਬ 'ਚ ਅੱਤਵਾਦ ਆ ਗਿਆ, ਉੱਗਰਵਾਦੀ ਹੋ ਗਏ, ਮਤਲਬ ਥੱਪੜ ਨਾਲੇ ਉੱਗਰਵਾਦੀ ਪੈਦਾ ਹੋਣ ਲੱਗੇ, ਮੈਂ ਪਹਿਲੀ ਵਾਰ ਸੁਣ ਰਿਹਾ। ਇਹ ਉਸੇ ਤਰ੍ਹਾਂ ਦਾ ਸਵਾਲ ਹੈ ਕਿ ਜਦੋਂ ਕਰਤਾਰਪੁਰ ਸਾਹਿਬ ਜਾਣ ਦਾ ਹਵਾਲਾ ਸਭ ਕੁਝ ਕਹੀ ਸੀ, ਉਹ ਤੋਂ ਅੱਤਵਾਦੀ ਬਣ ਕੇ ਆ ਜਾਣਗੇ।
ਹੂੰ ਜੀ।
ਸੋ ਇਹ ਸਾਰੇ ਵਰਤਾਰੇ ਦੇ ਵਿੱਚ ਕੰਗਣਾ ਦੇ ਵੀ ਤੇ ਸਵਾਲ ਖੜਾ ਤੇ ਹਾਂ, ਪਤਾ ਇਹ ਲੱਗ ਰਿਹਾ ਕਿ ਕੁਲਵਿੰਦਰ ਕੌਰ ਦੇ ਉੱਤੇ ਵਿਭਾਗੀ ਕਾਰਵਾਈ ਦੇ ਨਾਲ ਨਾਲ ਉਹਨਾਂ ਐਫ ਆਈ ਆਰ ਦਰਜ ਕਰਨੀ ਪਈ।
ਅੱਛਾ ਜੀ।
ਸੋ ਇਸ ਲਈ ਇੱਕ ਪਾਸੇ ਇਹ ਵਰਤਾਰਾ, ਦੂਸਰੇ ਪਾਸੇ ਉਹਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਦੇਸ਼ਾਂ ਵਿਦੇਸ਼ਾਂ ਤੋਂ ਪੰਜਾਬੀ ਭਾਈਚਾਰੇ ਦੇ ਨੁਮਾਇੰਦੇ, ਉਦਯੋਗਪਤੀ, ਉਹ ਨਿੱਤਰ ਆਏ ਨੇ ਕਿ ਜੇ ਤੇਰੀ ਨੌਕਰੀ ਨੂੰ ਖਤਰਾ, ਨੌਕਰੀ ਅਸੀਂ ਦਿਆਂਗੇ, ਜੇ ਤੇਰੇ ਪਰਿਵਾਰ ਦਾ ਮਸਲਾ ਅਸੀਂ ਅਸੀਂ ਉਹਦੇ ਉਹਦੇ ਲਈ ਪਹਿਲ ਕਦਮੀ ਕਰਾਂਗੇ, ਜੇ ਕੋਈ ਤਰ੍ਹਾਂ ਵਧੀਕੀ ਹੁੰਦੀ ਹੈ ਤਾਂ ਜਥੇਬੰਦੀਆਂ ਕਹਿੰਦੀਆਂ ਸੜਕਾਂ ਤੇ ਉਤਰਾਂਗੇ।
ਹੂੰ ਹੂੰ ਜੀ।
ਸੋ ਇਹ ਉਸ ਸਮੇਂ ਉਹਨੂੰ ਮੋਰਲ ਸਪੋਰਟ ਦਿੱਤੀ ਜਾ ਰਹੀ ਕਿ ਤੂੰ ਇਕੱਲੀ ਨਹੀਂ ਹੈ।
ਹੂੰ
ਪਤਾ ਹੈ ਕਿ ਉਹਨੂੰ ਮੁਸ਼ਕਲ ਹੈ। ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ ਕਿ ਬੇਸ਼ੱਕ ਕੁਲਵਿੰਦਰ ਕੌਰ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਲਈ ਬਹੁਤ ਲੋਕ ਸਾਹਮਣੇ ਆ ਜਾਣਗੇ, ਪਰ ਕੁਲਵਿੰਦਰ ਕੌਰ ਵਾਂਗ ਹੋਰ ਜਿੰਨੇ ਪੰਜਾਬੀ ਕੇਂਦਰ ਦੀਆਂ ਨੌਕਰੀਆਂ ਕਰ ਰਹੇ ਨੇ, ਕੇਂਦਰ ਦੇ ਸੰਬੰਧਿਤ ਵਿਭਾਗਾਂ 'ਚ ਨੇ, ਉਹ ਜਿਹੜੇ ਨਿਸ਼ਾਨੇ ਤੇ ਆਉਣਗੇ ਹੁਣ ਉਹਨਾਂ ਲਈ ਆਉਣ ਵਾਲੇ ਸਮੇਂ 'ਚ ਕੰਡੇ ਵੀ ਬੀਜੇ ਜਾ ਸਕਦੇ ਨੇ ਇਸ ਘਟਨਾ ਦੇ ਕਾਰਨ।
ਜੀ। ਜੀ।
ਇੱਥੋਂ ਤੱਕ ਕਿ ਨਵੀਂ ਭਰਤੀ ਦੇ ਲਈ ਵੀ ਸਵਾਲ ਖੜਾ ਹੋ ਸਕਦਾ ਹੈ।
ਹੂੰ ਹੂੰ ਹੂੰ
ਇਹ ਇੱਕ ਵੱਖਰੀ ਇੱਕ ਚੁਣੌਤੀ ਖੜੀ ਹੁੰਦੀ ਹੈ, ਸ਼ੰਕੇ ਸ਼ੋਭੇ ਖੜੇ ਹੋਣਗੇ, ਕਿਉਂਕਿ ਮੈਨੂੰ ਕਿਸਾਨ ਅੰਦੋਲਨ ਦਾ ਅੱਜ ਵੀ ਵਰਤਾਰਾ ਯਾਦ ਹੈ ਕਿ ਉਸ ਦੌਰਾਨ ਬਕਾਇਦਾ ਤੌਰ ਦੇ ਉੱਤੇ ਇਹ ਬਿਨਾਂ ਐਲਾਨਿਆ ਪੀਐਮਓ ਹਾਊਸ 'ਚ, ਗ੍ਰਹਿ ਮੰਤਰਾਲੇ 'ਚ, ਖੇਤੀਬਾੜੀ ਵਿਭਾਗ 'ਚ ਜਿੰਨੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਸੀ, ਖਾਸ ਕਰ ਸਿੰਘ ਤੇ ਕੌਰ, ਉਹਨਾਂ ਨੂੰ ਅਣ ਐਲਾਨਿਆ ਬਿਨਾਂ ਕਿਸੇ ਕਾਰਨ ਤੋਂ ਦਰਕਨਾਰ ਕਰਤਾ, ਖੁੱਡੇ ਲਾਈਨ ਲਾਤਾ ਜਾਂ ਛੁੱਟੀ ਤੇ ਭੇਜਤਾ।
ਜੀ। ਹੂੰ ਹੂੰ ਜੀ।
ਇਹ ਕੰਮ ਹੋਇਆ ਕਿਸਾਨ ਅੰਦੋਲਨ ਦੌਰਾਨ।
ਜੀ।
ਸੋ ਇਸ ਲਈ ਇਹ ਫਿਕਰ ਖੜਾ। ਪਰ ਸੋਸ਼ਲ ਮੀਡੀਆ ਤੇ ਹੁਣ ਇੱਕ ਮੁਹਿੰਮ ਚੱਲੀ ਹੈ।
ਹੂੰ ਹੂੰ
ਉਹ ਮੁਹਿੰਮ ਇਹ ਚੱਲੀ ਹੈ ਕਿ ਵੀ ਜੇ ਇਹ ਜਿਹੇ ਊਲ ਜਲੂਲ ਬੋਲਣ ਵਾਲੀ ਬੀਬੀ ਐਮਪੀ ਦੀ ਉਮੀਦਵਾਰ ਬਣ ਸਕਦੀ ਹੈ ਤੇ ਲੋਕ ਉਹਨੂੰ ਜਿਤਾ ਸਕਦੇ ਆ, ਤੇ ਕੁਲਵਿੰਦਰ ਕੌਰ ਕਿਉਂ ਨਹੀਂ, ਜਿਹੜੀ ਪੰਜਾਬ ਦੇ ਕਿਸਾਨਾਂ ਦੀ ਪੀੜ ਸਮਝਦੀ ਹੈ, ਪੰਜਾਬ ਦਾ ਦਰਦ ਸਮਝਦੀ ਹੈ, ਔਰਤਾਂ ਦੇ ਮਸਲੇ ਤੇ ਇੱਥੋਂ ਤੱਕ ਬੇਸ਼ੱਕ ਉਹ ਰਿਐਕਸ਼ਨ ਸੀ, ਗੁੱਸਾ ਸੀ ਜਾਂ ਉਸ ਨੂੰ ਕੰਟਰੋਲ ਕਰਨਾ ਚਾਹੀਦਾ ਸੀ, ਨਹੀਂ, ਇਹਨੂੰ ਲੈ ਕੇ ਵੱਖੋ ਵੱਖ ਸਵਾਲ ਚੱਲੀ ਜਾਂਦੇ ਨੇ।
ਹੂੰ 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 ਜੀ।
ਪਰ ਕਹਿੰਦੇ ਕਿ ਫਿਰ ਜੇ ਉਹ ਸੰਸਦ 'ਚ ਜਾ ਸਕਦੀ ਹੈ ਫਿਰ ਕੁਲਵਿੰਦਰ ਕੌਰ ਕਿਉਂ ਨਹੀਂ ਜਾ ਸਕਦੀ ਪੰਜਾਬ ਦੀ ਵਿਧਾਨ ਸਭਾ? ਅਸਲ 'ਚ ਇਹ ਚਰਚਾ ਇੱਥੋਂ ਆਈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਦੇਖੋ, ਜਦੋਂ ਜਰਨੈਲ ਸਿੰਘ ਨੇ ਪੀ ਚਿਦੰਬਰ ਚਿਦੰਬਰਮ ਕੰਨੀ ਜੁੱਤਾ ਉਛਾਲਿਆ ਸੀ, ਉਹਨੇ ਬਿਲਕੁਲ ਇਹ ਤੈਅ ਕਰਕੇ ਨਹੀਂ ਸੀਗਾ ਕਿ ਉਹਦੇ ਮਾਰਨਾ, ਉਸਨੇ ਬਕਾਇਦਾ ਤੌਰ ਤੇ ਸੰਕੇਤਕ ਵਜੋਂ ਉਹਦੇ ਬਰਾਬਰ ਜੁੱਤਾ ਸਿੱਟਿਆ ਸੀ।
ਜੀ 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 ਹੂੰ ਹੂੰ ਹੂੰ
ਉਹ ਸੰਕੇਤ ਸੀ ਆਪਣਾ ਰੋਸ ਪ੍ਰਗਟਾਉਣ ਦਾ ਕਿ ਤੁਸੀਂ ਚੁਰਾਸੀ ਦਾ ਇਨਸਾਫ ਸਾਨੂੰ ਨਹੀਂ ਦਿੱਤਾ।
ਜੀ।
ਸੋ ਉਸ ਤੋਂ ਬਾਅਦ ਪੀ ਚਿਦੰਬਰਮ ਨੇ ਵੀ ਇੱਕ ਬੜਾਪਣ ਦਿਖਾਇਆ ਸੀਗਾ ਕਿ ਉਹਨੇ ਕਿਹਾ ਸੀਗਾ ਕਿ ਨਹੀਂ, ਕੋਈ ਕਾਰਵਾਈ ਨਹੀਂ, ਇਹ ਉਹਦੇ ਮਨ ਦਾ ਭਾਵ ਸੀਗਾ।
ਜੀ।
ਇੱਥੇ ਪੰਜਾਬ ਦੇ ਵਿੱਚ ਮਤਲਬ ਜਦੇ ਆ ਸਮ੍ਰਿਤੀ ਇਰਾਨੀ ਨੂੰ ਲੈ ਕੇ ਕਿਸੇ ਨੇ ਸਵਾਲ ਪੁੱਛ ਲਿਆ ਸੀ ਚੰਡੀਗੜ੍ਹ ਦੇ, ਸਮ੍ਰਿਤੀ ਇਰਾਨੀ ਕਹਿੰਦੀ ਕਢਾਓ ਇਹਦੀ ਫਾਈਲ, ਪਤਾ ਕਰੋ ਇਹਦਾ ਪਿਛੋਕੜ ਕੀ ਹੈ।
ਹੂੰ
ਮਤਲਬ ਇਹੋ ਜਿਹਾ ਹਾਲ ਹੈ ਲੀਡਰਾਂ ਦਾ।
ਜੀ।
ਤੇ ਉੱਥੇ ਦੂਸਰੇ ਪਾਸੇ ਇਹ ਵੀ ਪਹਿਲ ਕਰਨੀ। ਪਰ ਉਸ ਤੋਂ ਬਾਅਦ ਜਰਨੈਲ ਸਿੰਘ ਹੋਰੀ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਐਮ ਐਲ ਏ ਵੀ ਬਣੇ, ਪੰਜਾਬ ਤੋਂ ਵੀ ਚੋਣ ਲੜੀ ਸੀ, ਚਲੋ ਕਰੋਨਾ ਕਾਲ ਦੇ ਵਿੱਚ ਸਾਡੇ 'ਚ ਨਹੀਂ ਰਹੇ, ਪਰ ਉਸ ਸਮੇਂ ਜਰਨੈਲ ਸਿੰਘ ਨੇ ਜੁੱਤਾ ਚੁਰਾਸੀ ਦੇ ਸਿੱਖ ਕਤਲੇਆਮ ਦੇ ਇਨਸਾਫ ਲਈ ਉਛਾਲਿਆ ਸੀ, ਨਾ ਕਿ ਐਮ ਐਲ ਏ ਬਣਨ ਲਈ।
ਹੂੰ ਜੀ। ਜੀ।
ਉਸ ਸਮੇਂ ਉਹਨਾਂ ਨੂੰ ਪਤਾ ਥੋੜ੍ਹਾ ਸੀ ਕਿ ਮੈਂ ਇੱਧਰ ਚਲਾ ਜਾਣਾ।
ਜੀ ਜੀ ਬਿਲਕੁਲ।
ਇਸੇ ਤਰ੍ਹਾਂ ਕੁਲਵਿੰਦਰ ਦੇ ਮਨ 'ਚ ਉਸ ਪਲ ਇੱਕ ਸਕਿੰਟ ਲਈ ਵੀ ਇਹ ਗੱਲ ਨਹੀਂ ਮੈਂ ਜੋ ਮਹਿਸੂਸ ਕਰਦਾ ਕਿ ਨਹੀਂ ਹੋਣੀ ਕਿ ਹਾਂ ਮੈਂ ਕਦੋਂ ਚੋਣ 'ਚ ਜਾਣਾ ਜਾਂ ਨਹੀਂ ਜਾਣਾ।
ਹੂੰ
ਇਹ ਪੰਜਾਬ ਦੇ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਹੁਣ ਚਲਾਈ ਗਈ ਮੁਹਿੰਮ ਹੈ, ਔਰ ਅਜੇ ਆਪ ਮੁਹਾਰੇ ਮੁਹਿੰਮ ਹੈ, ਨਾ ਉਹਦੇ ਵਿੱਚ ਪਰਿਵਾਰ ਦੀ ਹਾਮੀ, ਨਾ ਕੁਲਵਿੰਦਰ ਦੀ, ਨਾ ਉਹਦੇ ਘਰ ਵਾਲੇ ਦੀ, ਨਾ ਕਿਸੇ ਹੋਰਾਂ ਦੀ।
ਹੂੰ ਜੀ।
ਇੱਕ ਚਲਾਈ ਹੋਈ ਮੁਹਿੰਮ ਹੈ ਕਿ ਕੁਲਵਿੰਦਰ ਨੂੰ ਹੁਣ ਪੰਜਾਬ ਦੇ ਹੋਣ ਵਾਲੀਆਂ ਜਿਮਨੀ ਚੋਣਾਂ 'ਚ ਐਮ ਐਲ ਏ ਦੇ ਉਮੀਦਵਾਰ ਵਜੋਂ ਉਤਾਰਿਆ ਜਾਵੇ। ਕੁਝ ਜਥੇਬੰਦੀਆਂ ਕਹਿੰਦੀਆਂ ਅਸੀਂ ਤਿਆਰ ਹਾਂ, ਪਤਾ ਲੱਗਦਾ ਕੁਝ ਰਾਜਨੀਤਿਕ ਪਾਰਟੀਆਂ ਇਸ ਗੱਲ ਤੇ ਮੰਥਨ ਕਰ ਰਹੀਆਂ, ਕੁਝ ਕਹਿੰਦੇ ਨਹੀਂ ਉਹਨੂੰ ਵੀ ਆਜ਼ਾਦ ਹੀ ਖੜਨਾ ਚਾਹੀਦਾ।
ਹੂੰ
ਸੋ ਬਰਨਾਲੇ ਤੇ ਗਿੱਦੜਬਾਹੇ ਬਾਰੇ ਸੋਚਿਆ ਜਾ ਰਿਹਾ, ਡੇਰਾ ਬਾਬਾ ਨਾਨਕ ਬਾਰੇ ਸੋਚਿਆ ਜਾ ਰਿਹਾ।
ਹੂੰ
ਕੁਲਵਿੰਦਰ ਦਾ ਪਿਛੋਕੜ ਬੇਸ਼ੱਕ ਮਾਪਿਆਂ ਵਾਲੇ ਪੱਖ ਤੋਂ ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਨਾਲ ਹੈ ਨਾ, ਤੇ ਉਹ ਤਾਂ ਉੱਧਰ ਮਤਲਬ ਕਿ ਉਹਦੇ ਜੇ ਹੁਣ ਆਪਾਂ ਜਿੱਥੇ ਵਿਆਹੀ ਵੀ ਉਹ ਜੰਮੂ ਖੇਤਰ ਦੇ ਵਿੱਚ ਹੈ।
ਜੀ ਹੂੰ ਹੂੰ ਹੂੰ
ਸੋ ਪਰ ਇਹ ਚਰਚਾ ਹੈ ਕਿ ਡੇਰਾ ਬਾਬਾ ਨਾਨਕ ਸੁਖਜਿੰਦਰ ਰੰਧਾਵੇ ਵਾਲੀ ਸੀਟ ਖਾਲੀ ਹੈ, ਹੈਂ ਬਰਨਾਲੇ ਵਾਲੀ ਸੀਟ ਮੀਤ ਹੇਅਰ ਵਾਲੀ ਖਾਲੀ ਹੈ, ਹੈਂ ਰਾਜਾ ਵੜਿੰਗ ਵਾਲੀ ਸੀਟ ਖਾਲੀ ਹੈ। ਬੇਸ਼ੱਕ ਇਹ ਤੋਂ ਬਿਨਾਂ ਹੁਸ਼ਿਆਰਪੁਰ 'ਚ ਵੀ ਜਾਂ ਸ਼ੀਤਲ ਅੰਗੁਰਾਲ ਵਾਲੀ ਸੀਟ ਤੇ ਵੀ ਹੋਣਾ। ਸੋ ਇਸ ਲਈ ਕਹਿੰਦੇ ਕਿ ਉਹਨੂੰ ਪੰਜਾਬ ਤੋਂ ਐਮ ਐਲ ਏ ਉਤਾਰ ਦਿਓ। ਇਹ ਚਰਚਾ ਜ਼ੋਰ ਫੜ ਗਈ ਹੈ।
ਹੂੰ
ਸੋ ਉਹ ਚਰਚਾ ਕੱਲ੍ਹ ਨੂੰ ਉਸ ਸਥਿਤੀ ਤੱਕ ਆਉਂਦੀ ਜਾਂ ਨਹੀਂ ਆਉਂਦੀ, ਇਹ ਵੱਖਰੀ ਗੱਲ ਹੈ। ਫਿਲਹਾਲ ਕੁਲਵਿੰਦਰ ਕੌਰ ਦੇ ਉੱਤੇ ਐਫ ਆਈ ਆਰ ਵੀ ਹੋ ਗਈ ਔਰ ਵਿਭਾਗੀ ਕਾਰਵਾਈ ਵੀ ਹੈ, ਪਰ ਜਿਹਦੀ ਜ਼ਬਾਨ ਦੇ ਰਸ ਕਰਕੇ ਉਹਦੇ ਥੱਪੜ ਪਿਆ ਹੈ ਨਾ, ਉਹ ਉਹਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ, ਨਾ ਉਹਦੇ ਮਸਲੇ ਤੇ ਕੋਈ ਬੋਲਿਆ।
ਹੂੰ
ਹੋਰ ਛੱਡੋ, ਮਤਲਬ ਇੱਕ ਮੈਂਬਰ ਪਾਰਲੀਮੈਂਟ ਇਹ ਬਿਆਨ ਦੇਵੇ ਕਿ ਪੰਜਾਬ 'ਚ ਅੱਤਵਾਦ ਆ ਗਿਆ, ਪੰਜਾਬ 'ਚ ਇਹ ਹੋ ਗਿਆ ਹੈ ਨਾ, ਪੰਜਾਬ ਨੂੰ ਕੰਟਰੋਲ ਕਰਨ ਦੀ ਲੋੜ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਮੂੰਹ ਸੀਤਾ ਹੋਇਆ, ਪੰਜਾਬ ਸਰਕਾਰ ਦਾ ਮੂੰਹ ਸੀਤਾ ਹੋਇਆ, ਉਹਨੇ ਜਵਾਬ ਨਹੀਂ ਦੇਣਾ ਇਸ ਗੱਲ ਤੇ ਕਿ ਬੀਬਾ ਇਹ ਇੱਕ ਤੁਹਾਡੀ ਤਕਰਾਰ ਚੋਂ ਤੁਹਾਡੇ ਜਾਂ ਤੁਹਾਡੇ ਬੋਲਾਂ ਚੋਂ ਇੱਕ ਹੈ, ਇਸ ਨੂੰ ਪੂਰੇ ਪੰਜਾਬ ਨਾਲ ਲੈ ਕੇ ਕਿਵੇਂ ਜੋੜ ਰਹੇ?
ਹੂੰ ਹੂੰ ਜੀ। ਹੂੰ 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 ਜੀ।
ਸਰਕਾਰ ਚੁੱਪ ਹੈ ਜੀ।
ਵੈਸੇ ਦੀਪਕ ਜੀ, ਅਸੀਂ ਦੇਖਿਆ ਇਲੈਕਸ਼ਨ ਵੇਲੇ ਅਸੀਂ ਕਿੰਨੀ ਵਾਰ ਇਹ ਗੱਲ ਕਰਦੇ ਰਹੇ ਹਾਂ ਵੀ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਕੋਈ ਕਿਸੇ ਕਿਸੇ ਵਿਅਕਤੀ ਦੇ ਪੱਖ ਵਿੱਚ ਸਮਰਥਨ ਨਜ਼ਰ ਆਉਂਦਾ, ਉਹ ਅਕਸਰ ਵੋਟਾਂ ਦੇ ਵਿੱਚ ਤਬਦੀਲ ਨਹੀਂ ਹੋਇਆ ਕਰਦਾ। ਪਰ ਜਿਹੜੀ ਇਹ ਸਥਿਤੀ ਆ, ਜਦੋਂ ਇਸ ਤਰ੍ਹਾਂ ਦੀ ਕਿਸੇ ਵਿਅਕਤੀ ਨਾਲ ਲੋਕ ਲਹਿਰ ਬਣ ਜਾਵੇ ਕਿਸੇ ਵੀ ਘਟਨਾ ਤੋਂ ਬਾਅਦ, ਕਿਸੇ ਇੱਕ ਅਜਿਹੇ ਘਟਨਾ ਤੋਂ ਬਾਅਦ ਜਿਹੜੀ ਘਟਨਾ ਇਸ ਚੀਜ਼ ਨੂੰ ਮਿੱਥ ਕੇ ਨਹੀਂ ਸੀ ਕੀਤੀ ਗਈ ਵੀ ਇਹਦੇ ਵਿੱਚੋਂ ਆਹ ਨਤੀਜਾ ਹਾਸਲ ਕਰਨਾ, ਜਿਹੜੀ ਉਸ ਤਰ੍ਹਾਂ ਦੀ ਲੋਕ ਲਹਿਰ ਬਣਦੀ ਹੈ, ਉਹਦੇ ਵਿੱਚੋਂ ਕਈ ਵਾਰੀ ਜਿਹੜੇ ਲੋਕ ਨੇ ਉੱਭਰ ਕੇ ਸਾਹਮਣੇ ਆ ਵੀ ਜਾਇਆ ਕਰਦੇ ਨੇ ਤੇ ਅੱਗੇ ਇਹ ਹੈ ਨਾ ਇਸ ਤਰ੍ਹਾਂ ਦੀ ਸਪੋਰਟ ਨਾਲ ਅੱਗੇ ਪਹੁੰਚ ਵੀ ਜਾਇਆ ਕਰਦੇ ਨੇ।
ਬਿਲਕੁਲ
ਸੋ ਵੇਖਦੇ ਹਾਂ ਕੀ ਬਣਦਾ ਇਹਦੇ ਵਿੱਚੋਂ।
ਬਿਲਕੁਲ।
ਦੀਪਕ ਜੀ, ਹੁਣ ਜੇ ਚੋਣਾਂ ਦੀ ਗੱਲ ਕਰ ਹੀ ਰਹੇ ਹਾਂ, ਇਹ ਦੱਸਿਓ ਕਿੰਨਿਆਂ ਕੁ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ ਜੀ? ਪੰਜਾਬ ਦੇ ਵਿੱਚ Hans Raj ਹੰਸ ਦੀ ਜ਼ਮਾਨਤ ਜ਼ਬਤ ਹੋਈ ਹੈ, Chandumajra ਤੇ Cheema ਦੀ ਜ਼ਮਾਨਤ ਜ਼ਬਤ ਹੋਈ ਆ। ਨੰਬਰ ਇਹ ਢਾਈ ਸੌ ਤੋਂ ਉੱਪਰ ਆ ਵੈਸੇ ਜਿਹੜੇ ਉਮੀਦਵਾਰ ਆਪਣੀ ਜ਼ਮਾਨਤ ਜ਼ਬਤ ਕਰਾ ਬੈਠੇ ਨੇ।
ਤੁਹਾਨੂੰ ਯਾਦ ਹੈ ਕਿ ਜਦੋਂ ਆਪਾਂ ਗੱਲ ਕਰਦੇ ਸੀ ਕਿ ਆਪਾਂ ਅਕਸਰ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਤਾਂ ਮਤਲਬ ਖੜੇ ਤਾਂ ਉਮੀਦਵਾਰ ਤਿੰਨ ਸੌ ਅਠਾਈ ਨੇ, ਪਰ ਆਹ ਉਨਾਹਠ ਉਮੀਦਵਾਰ ਨੇ ਜਿਨ੍ਹਾਂ ਚੋਂ ਤੇਰਾਂ ਚੁਣੇ ਜਾਣੇ।
ਹੂੰ ਜੀ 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 ਹਾਂਜੀ
ਸੋ ਇਹ ਇਹਦਾ ਮਤਲਬ ਉਹ ਉਨਾਹਠ ਉਮੀਦਵਾਰ ਸੀ ਜਿਨ੍ਹਾਂ ਦੀ ਜ਼ਮਾਨਤ ਬਚਣ ਦੇ ਅਸਾਰ ਸੀ।
ਜੀ ਜੀ
ਸੋ ਤਿੰਨ ਸੌ ਅਠਾਈਆਂ ਦੇ ਵਿੱਚੋਂ ਬਾਹਠ ਉਮੀਦਵਾਰਾਂ ਦੀ ਜ਼ਮਾਨਤ ਬਚੀ ਹੈ।
ਹੂੰ ਜੀ, ਬਸ ਉਹ ਨੇੜੇ ਤੇੜੇ ਹੀ ਹੈ ਫਿਰ ਕੰਮ।
ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਤਿੰਨ ਸੌ ਅਠਾਈਆਂ ਦੇ ਵਿੱਚੋਂ ਬਾਹਠ ਉਮੀਦਵਾਰਾਂ ਦੀ ਜ਼ਮਾਨਤ ਬਚੀ ਹੈ ਤੇ ਦੋ ਸੌ ਛਿਆਹਠ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਜੀ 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 ਜੀ।
ਹੁਣ ਇਹ ਸਥਿਤੀ ਦੇ ਵਿੱਚ ਅਕਾਲੀ ਦਲ ਕਹਿੰਦਾ ਵੀ ਕਿਸੇ ਪਾਸੇ ਤਾਂ ਅਸੀਂ ਨੰਬਰ ਇੱਕ ਰਹੀਏ।
ਹੂੰ
ਪਾਰਟੀਆਂ ਦੇ ਮਾਮਲੇ 'ਚ ਅਕਾਲੀ ਦਲ ਨੰਬਰ ਇੱਕ ਹੈ, ਤੇਰਾਂ ਚੋਂ ਦਸ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਜੀ।
ਤੇ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਬੇਸ਼ੱਕ ਵੋਟ ਬੈਂਕ ਵੀ ਵਧਾ ਗਈ, ਬੇਸ਼ੱਕ ਅਕਾਲੀਆਂ ਤੋਂ ਮੂਹਰੇ ਵੀ ਰਹਿ ਗਈ, ਪਰ ਤੇਰਾਂ ਦੇ ਵਿੱਚੋਂ ਪੰਜ ਉਮੀਦਵਾਰਾਂ ਦੀ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ। ਪਰ ਇਹ ਦੂਸਰੇ ਪਾਸੇ ਦੇਖੋਗੇ ਤਾਂ ਇਸ ਵਾਰ ਇਹ ਵੀ ਵੱਡੀ ਗੱਲ ਹੈ ਕਿ ਅੱਠ ਉਮੀਦਵਾਰ ਉਹਨਾਂ ਦੀ ਆਪਣੀ ਜ਼ਮਾਨਤ ਬਚਾਉਣ 'ਚ ਕਾਮਯਾਬ ਵੀ ਹੋ ਗਏ, ਇਹ ਵੀ ਵੱਡੀ ਗੱਲ ਭਾਜਪਾ ਤੇ ਕਾਂਗਰਸ ਦੇ ਇੱਕ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ।
ਹੂੰ ਜੀ।
ਹਾਂ, ਇਹਦੇ ਵਿੱਚ ਆਮ ਆਦਮੀ ਪਾਰਟੀ ਬੇਸ਼ੱਕ ਤਿੰਨ ਸੀਟਾਂ ਲੈ ਕੇ ਗਈ ਆ, ਬੇਸ਼ੱਕ ਮੁੱਖ ਮੰਤਰੀ ਸਾਹਿਬ ਨੇ ਸਮੀਖਿਆ ਬੈਠਕ ਸ਼ੁਰੂ ਕਰ ਲਈ ਆ, ਹੈਂ, ਪਰ ਦਿੱਲੀ ਵਾਲੇ ਨਹੀਂ ਪੁੱਛ ਸਕਦੇ ਮਤਲਬ ਭਗਵੰਤ ਮਾਨ ਨੂੰ ਕਿ ਇਹ ਤਿੰਨ ਸੀਟਾਂ ਕਿਉਂ ਆਈਆਂ, ਕਿਉਂਕਿ ਦਿੱਲੀ 'ਚ ਲਗਾਤਾਰ ਦੋ ਵਾਰ ਅਗਲੇ ਦੀ ਇੱਕ ਵੀ ਨਹੀਂ ਆਈ ਆਮ ਆਦਮੀ ਪਾਰਟੀ ਵਾਲਿਆਂ ਤੇ ਕੇਜਰੀਵਾਲ ਉੱਥੋਂ ਨੇ।
ਜੀ।
ਤੇ ਮੈਨੂੰ ਲੱਗਦਾ ਕਿ ਇਹ ਇਹ ਭਾਜਪਾ ਲਈ ਜਾਂ ਕੇਜਰੀਵਾਲ ਦੀ ਵਿਰੋਧੀ ਧਿਰਾਂ ਲਈ ਚੰਗਾ ਵੀ ਹੋਇਆ ਕਿ ਕੇਜਰੀਵਾਲ ਜ਼ਮਾਨਤ ਤੇ ਬਾਹਰ ਆ ਗਿਆ ਸੀ।
ਜੀ।
ਨਹੀਂ, ਕੇਜਰੀਵਾਲ ਨੇ ਅੰਦਰੋਂ ਅੰਬ ਚੂਪਦੇ ਨੇ ਬਾਰ-ਬਾਰ ਕਹੀ ਜਾਣਾ ਸੀ, ਇੱਕ ਵਾਰ ਮੈਂ ਬਾਹਰ ਹੋਤਾ ਤਾਂ ਦਿੱਲੀ ਮੈਂ ਨਤੀਜੇ ਔਰ ਹੋਤੇ।
ਜੀ। ਹੂੰ
ਇਸ ਲਈ ਉਹ ਵੀ ਉਹਦਾ ਭੁਲੇਖਾ ਵੀ ਮੈਨੂੰ ਲੱਗਦਾ ਕਢਾ ਦਿੱਤਾ ਗਿਆ ਕਿ ਲੈ ਭਾਈ ਤੂੰ ਵੀ ਆਪਣਾ ਟੈਂਪਰੇਚਰ ਚੈੱਕ ਕਰ ਲੈ।
ਹੂੰ
ਹਾਂ, ਪਰ ਜਦੋਂ ਪੰਜਾਬ ਦੇ ਹਵਾਲੇ ਨਾਲ ਦੇਖਦੇ ਹਾਂ ਤਾਂ ਆਮ ਆਦਮੀ ਪਾਰਟੀ ਦੀ ਸੁਖਾਵੀਂ ਖਬਰ ਇਹੀ ਹੈ ਕਿ ਉਹਦੇ ਕਿਸੇ ਵੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਨਹੀਂ।
ਹੂੰ
ਤੇਰਾਂ ਦੇ ਤੇਰਾਂ ਉਮੀਦਵਾਰ ਚੋਂ ਤਿੰਨ ਜਿੱਤੇ ਤੇ ਦਸ ਜਿਹੜੇ ਸੀਗੇ ਉਹ ਵੀ ਆਪਣੀ ਜ਼ਮਾਨਤ ਬਚਾਉਣ 'ਚ ਕਾਮਯਾਬ ਰਹੇ।
ਜੀ।
ਪਰ ਇਹ ਤੋਂ ਇਲਾਵਾ ਫਿਰ ਕੁਝ ਹੋਰ ਵੀ ਨੇ, ਮਤਲਬ ਜੇ ਆਪਾਂ ਗੱਲ ਕਰੀਏ ਤਾਂ ਜਸਵੀਰ ਸਿੰਘ ਗੜ੍ਹੀ ਹੋਰੀ ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਹੈ ਨਾ, ਜਾਂ ਮਤਲਬ ਕਿ ਜਿਸ ਤਰ੍ਹਾਂ ਲੱਖੇ ਸਿਧਾਣੇ ਹੋਰੀ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੋਰ ਉਮੀਦਵਾਰ ਨੇ, ਬਹੁਜਨ ਸਮਾਜ ਪਾਰਟੀ ਦੇ ਹੋਰ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ, ਪਰ ਸਿਮਰਨਜੀਤ ਮਾਨ ਆਪਣੀ ਜ਼ਮਾਨਤ ਬਚਾਉਣ 'ਚ ਕਾਮਯਾਬ ਹੋਏ, ਸੀਟ ਨਹੀਂ ਬਚਾ ਸਕੇ ਪਰ ਜ਼ਮਾਨਤ ਬਚਾ ਗਏ।
ਜੀ। ਜੀ। ਜੀ।
ਹਾਂ, ਦਸ ਜਿਹੜੇ ਆਪਾਂ ਉਮੀਦਵਾਰਾਂ ਦੀ ਅਕਾਲੀਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਵਿੱਚ ਦਲਜੀਤ ਸਿੰਘ Cheema, ਵਿਰਸਾ ਸਿੰਘ ਬਲਟੋਹਾ, ਹੈਂ, ਤੇ ਇਸੇ ਤਰ੍ਹਾਂ ਮਹਿੰਦਰ ਸਿੰਘ ਕੇਪੀ, ਸੋਹਣ ਸਿੰਘ ਠੰਡਲ, ਪ੍ਰੇਮ ਸਿੰਘ Chandumajra, ਹੈਂ, ਰਣਜੀਤ ਸਿੰਘ ਢਿੱਲੋਂ ਹੋਰੀ, ਬਿਕਰਮਜੀਤ ਖਾਲਸਾ, ਰਾਜਵਿੰਦਰ ਸਿੰਘ, ਇਕਬਾਲ ਝੁੰਦਾ ਤੇ ਐਨ ਕੇ ਸ਼ਰਮਾ। ਇਹ ਦਸ ਦੇ ਦਸ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ ਜ਼ਮਾਨਤ ਨਹੀਂ ਬਚੀ।
ਜੀ।
ਇਹਨਾਂ ਚੋਂ ਛੇ ਉਮੀਦਵਾਰ ਤਾਂ ਅਜਿਹੇ ਵੀ ਨੇ ਜਿਹੜੇ ਲੱਖ ਤੱਕ ਨਹੀਂ ਪਹੁੰਚ ਸਕੇ। ਆਪਾਂ ਅਕਸਰ ਵਿਜੇ ਜੀ ਇਹ ਗੱਲ ਕਰਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦੇ ਉੱਤੇ ਨੌ ਲੱਖ ਤੋਂ ਲੈ ਕੇ ਗਿਆਰਾਂ ਲੱਖ ਤੱਕ ਵੋਟਾਂ ਪੋਲ ਹੋਈਆਂ ਨੇ।
ਜੀ।
ਉਹ ਨੌ ਲੱਖ ਤੋਂ ਲੈ ਕੇ ਗਿਆਰਾਂ ਲੱਖ ਤੱਕ ਵੋਟਾਂ ਪੋਲ ਹੋਣ ਵਾਲਿਆਂ ਦੇ ਵਿੱਚ ਅਕਾਲੀ ਦਲ ਜਿਹੜਾ ਚੌਥੇ ਪੰਜਵੇਂ ਨੰਬਰ ਤੇ ਰਿਹਾ, ਉਹ ਅਕਾਲੀ ਦਲ ਦੇ ਉਮੀਦਵਾਰ ਲੱਖ ਵੋਟ ਵੀ ਨਹੀਂ ਲੈ ਸਕੇ।
ਜੀ। ਹੂੰ।
ਮਤਲਬ ਛੇ ਉਮੀਦਵਾਰ ਅਜਿਹੇ ਨੇ ਤੇਰਾਂ ਚੋਂ, ਜਿਵੇਂ Cheema ਹੋਰਾਂ ਨੂੰ ਪਚਾਸੀ ਹਜ਼ਾਰੇ ਪਈ, ਬਲਟੋਹੀ ਨੂੰ ਛਿਆਸੀ ਹਜ਼ਾਰੇ ਪਈ, ਐ ਮਹਿੰਦਰ ਕੇਪੀ ਹੋਰਾਂ ਨੂੰ ਸਤਾਹਠ ਹਜ਼ਾਰੇ ਪਈ, ਇਸੇ ਤਰ੍ਹਾਂ ਸੋਹਣ ਸਿੰਘ ਠੰਡਲ ਨੂੰ ਇਕਾਨਵੇਂ ਹਜ਼ਾਰ ਵੋਟ ਪਈ, ਐ ਰਣਜੀਤ ਸਿੰਘ ਢਿੱਲੋਂ ਨੂੰ ਨੱਬੇ ਹਜ਼ਾਰ ਦੇ ਗੇੜ 'ਚ ਵੋਟ ਪਈ, ਐ ਤੇ ਇਸੇ ਤਰ੍ਹਾਂ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਬਾਹਠ ਹਜ਼ਾਰ ਵੋਟ ਪਈ।
ਜੀ।
ਸੋ ਛੇ ਉਮੀਦਵਾਰ ਇਹਨਾਂ ਦੇ ਲੱਖ ਤੋਂ ਪਾਰ ਵੀ ਨਹੀਂ ਗਏ ਤੇ ਦਸਾਂ ਦੀ ਜ਼ਮਾਨਤ ਜ਼ਬਤ ਹੈ।
ਜੀ।
ਹਾਂ, ਭਾਜਪਾ ਦੇ ਮਨਜੀਤ ਸਿੰਘ ਮੰਨਾ ਜ਼ਮਾਨਤ ਜ਼ਬਤ, ਪਰਮਪਾਲ ਕੌਰ ਸਿੱਧੂ ਜ਼ਮਾਨਤ ਜ਼ਬਤ, Hans Raj ਹੰਸ ਫਰੀਦਕੋਟ ਜ਼ਮਾਨਤ ਜ਼ਬਤ, ਗੇਜਾ ਰਾਮ ਜ਼ਮਾਨਤ ਜ਼ਬਤ, ਅਰਵਿੰਦ ਖੰਨਾ ਜ਼ਮਾਨਤ ਜ਼ਬਤ ਤੇ ਕਾਂਗਰਸ ਦੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਫਰੀਦਕੋਟ ਤੋਂ ਜ਼ਮਾਨਤ ਜ਼ਬਤ।
ਹੂੰ।
ਮਤਲਬ ਇੱਕ ਹਲਕਾ ਤਾਂ ਅਜਿਹਾ ਏ ਜਿੱਥੇ ਸਾਰਿਆਂ ਦੀ ਜ਼ਮਾਨਤ ਜ਼ਬਤ ਹੋ ਰਹੀ ਆ ਸਾਹਮਣੇ।
ਜੀ।
ਫਰੀਦਕੋਟ ਹਲਕਾ ਜਿੱਥੇ ਤੇ ਮਤਲਬ ਕਿ ਕਰਮਜੀਤ ਅਨਮੋਲ ਦੂਏ ਨੰਬਰ ਤੇ ਆਇਆ, ਸਰਬਜੀਤ ਖਾਲਸਾ ਜਿੱਤੇ, ਤੇ ਸਰਬਜੀਤ ਸਿੰਘ ਖਾਲਸਾ ਤੇ ਸਮਝ ਲਓ ਕਰਮਜੀਤ ਅਨਮੋਲ ਦੀ ਉਹ ਜ਼ਮਾਨਤ ਬਚੀ ਇੱਥੇ। ਉਹ ਤੋਂ ਬਾਅਦ ਸਾਰੇ ਜੇ ਆਹ ਤਿੰਨ ਪਾਰਟੀਆਂ ਦੇ ਉਮੀਦਵਾਰ ਦੇਖੇ ਤਾਂ ਰਾਜਵਿੰਦਰ ਸਿੰਘ ਤਾਂ ਫਰੀਦਕੋਟ ਤੋਂ ਉਮੀਦਵਾਰ ਸੀਗਾ, ਜ਼ਮਾਨਤ ਨਹੀਂ ਬਚੀ, ਹੈ ਨਾ।
ਜੀ। ਹੂੰ।
Hans Raj ਹੰਸ ਫਰੀਦਕੋਟ ਤੋਂ ਉਮੀਦਵਾਰ ਸੀਗਾ, ਜ਼ਮਾਨਤ ਨਹੀਂ ਬਚੀ। ਅਮਰਜੀਤ ਕੌਰ ਸਾਹੋਕੇ ਜ਼ਮਾਨਤ ਨਹੀਂ ਬਚੀ। ਜੇ ਆਹ ਤੀਜੇ ਚੌਥੇ ਪੰਜਵੇਂ ਨੰਬਰ ਵਾਲੇ ਦੀ ਜ਼ਮਾਨਤ ਨਹੀਂ ਬਚੀ ਤਾਂ ਇਹਨਾਂ ਤੋਂ ਬਾਅਦ ਜਿੰਨੇ ਹੋਣਗੇ ਉਹਨਾਂ ਸਾਰਿਆਂ ਦੀ ਵੀ ਧੋਤੀ ਗਈ। ਸੋ ਫਰੀਦਕੋਟ ਦੇ ਸਿਰਫ ਦੋ ਬੰਦੇ ਆ ਜਿਹੜੇ ਆਪਣੀ ਜ਼ਮਾਨਤ ਬਚਾ ਸਕੇ।
ਹੂੰ।
ਔਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜੇ ਹਲਕੇ ਤੋਂ ਤੁਸੀਂ ਖੜੇ ਹੋ ਉਸ ਹਲਕੇ 'ਚ ਜਿੰਨੀਆਂ ਵੋਟਾਂ ਪੋਲ ਹੋਈਆਂ ਉਹਨਾਂ 'ਚੋਂ ਜੇ ਸੋਲਾਂ ਸਾਢੇ ਸੋਲਾਂ ਫੀਸਦ ਤੋਂ ਵੱਧ ਸੋਲਾਂ ਪੁਆਇੰਟ ਛਿਆਹਠ ਫੀਸਦੀ ਲਗਭਗ ਤੁਸੀਂ ਵੋਟ ਲੈ ਕੇ ਜਾਂਦੇ ਹੋ ਕਿ ਤੁਹਾਡੀ ਜ਼ਮਾਨਤ ਬਚਦੀ ਹੈ।
ਹੂੰ। ਹਾਂਜੀ। ਹੂੰ।
ਜਨਰਲ ਸੀਟ ਦੇ ਉੱਤੇ ਜ਼ਮਾਨਤ ਰਾਸ਼ੀ ਪੱਚੀ ਹਜ਼ਾਰ ਹੈ ਤੇ ਰਾਖਵੀਂ ਸੀਟ ਦੇ ਉੱਤੇ ਸਾਢੇ ਕੁ ਬਾਰਾਂ ਹਜ਼ਾਰ ਹੈ।
ਹੂੰ। ਹੂੰ।
ਸੋ ਪੱਚੀ ਹਜ਼ਾਰ ਤੇ ਸਾਢੇ ਬਾਰਾਂ ਹਜ਼ਾਰ ਦੇ ਹਿਸਾਬ ਨਾਲ ਦੋ ਸੌ ਛਿਆਹਠ ਉਮੀਦਵਾਰਾਂ ਦੀ ਖਜ਼ਾਨੇ 'ਚ ਜਮ੍ਹਾਂ ਹੋ ਗਈ। ਸੋ ਖਜ਼ਾਨੇ ਦੀ ਭਰਪਾਈ ਚੰਗੀ ਹੋ ਜਾਂਦੀ ਹੈ, ਪੈਸਾ ਚੰਗਾ ਇਕੱਠਾ ਹੋ ਜਾਂਦਾ।
ਹੂੰ।
ਚਲੋ, ਪਰ ਇਹ ਸਥਿਤੀ ਵੀ ਹੈ ਕਿ ਪੰਜਾਬ ਦੇ ਵਿੱਚ ਤਿੰਨ ਸੌ ਅਠਾਈ ਚੋਣ ਲੜੇ ਸੀ ਤੇ ਜ਼ਮਾਨਤ ਬਾਹਠ ਹੀ ਬਚਾ ਸਕੇ, ਦੋ ਸੌ ਛਿਆਹਠ ਦੀ ਜ਼ਬਤ।
ਸੋ ਜਿੰਨੀਆਂ ਟੋਟਲ ਵੋਟਾਂ ਪੈਂਦੀਆਂ ਉਹਦਾ ਛੇਵਾਂ ਹਿੱਸਾ ਪੈਣਾ ਚਾਹੀਦਾ ਘੱਟੋ ਘੱਟ, ਤਾਂ ਜ਼ਮਾਨਤ ਬਚਦੀ ਆ ਤਕਰੀਬਨ।
ਛੇਵਾਂ ਬਣਦਾ ਜੇ ਦਸਵਾਂ ਬਣਦਾ ਜੀ, ਦੇਖਿਓ ਕੀ ਹੈ।
ਸੋਲਾਂ ਸੋਲਾਂ ਪੁਆਇੰਟ ਸੋਲਾਂ ਪੁਆਇੰਟ ਸਤਾਹਠ ਤੁਸੀਂ ਕਿਹਾ ਨਾ ਵੀ ਸੋਲਾਂ ਪੁਆਇੰਟ ਛੇ ਹਾਂ, ਸੋ ਛੇਵਾਂ ਹਿੱਸਾ ਹੋਇਆ।
ਹਾਂ, ਸੋਲਾਂ ਸੋਲਾਂ ਹਾਂਜੀ
ਹਾਂਜੀ।
ਦੀਪਕ ਜੀ, ਅੱਛਾ ਇਹ ਗੱਲ ਦੱਸਿਓ, ਹੁਣ ਪੰਜਾਬ ਦੇ ਵਿੱਚ ਦੇਖੋ ਲੋਕ ਸਭਾ ਵਿਧਾਨ ਸਭਾ ਦੀਆਂ ਹੈਗੀਆਂ ਨੇ ਟੋਟਲ ਇੱਕ ਸੌ ਸਤਾਰਾਂ ਸੀਟਾਂ, ਉਸੇ ਹੀ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਨੇ ਤੇਰਾਂ ਸੀਟਾਂ, ਜਿਹੜੇ ਤੇਰਾਂ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਜਿੱਤੇ ਤਿੰਨ ਉਮੀਦਵਾਰ, ਲੜੇ ਸਾਰੀ ਸੀਟਾਂ ਤੇ ਸੀ। ਹੁਣ ਜੇ ਅਸੀਂ ਇਹਨੂੰ ਇਲੈਕਟੋਰਲ ਮੈਪ ਦੇ ਮੁਤਾਬਕ ਵੇਖੀਏ, ਉਸ ਨਕਸ਼ੇ ਤੇ ਵਾਹ ਕੇ ਵੇਖੀਏ, ਤਾਂ ਜਿਹੜੀਆਂ ਜਿਹੜੀਆਂ ਸੀਟਾਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਾਰੇ ਨੇ ਬਾਕੀ ਦੀਆਂ ਦਸਾਂ ਚੋਂ, ਉਹਨਾਂ ਲੋਕ ਸਭਾ ਦੀਆਂ ਸੀਟਾਂ ਦੇ ਉਸ ਨਕਸ਼ੇ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਨੇ ਉਹ ਕਿੰਨੀਆਂ ਆਉਂਦੀਆਂ ਨੇ ਜੀ? ਸੋ ਤਕਰੀਬਨ ਪੈਂਹਠ ਵਿਧਾਨ ਸਭਾ ਦੇ ਹਲਕੇ ਨੇ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਦੇਖੋ, ਆਮ ਆਦਮੀ ਪਾਰਟੀ ਆਪਣੀ ਪਿਛਲੀਆਂ ਲੋਕ ਸਭਾ ਚੋਣਾਂ ਦੇ ਬਾਰੇ ਆਪਣੀ ਕਾਰਗੁਜ਼ਾਰੀ ਨਾਲ ਅੱਪੜ ਸਕਦੀ ਕਿ ਪਿਛਲੀ ਵਾਰ ਇੱਕ ਐਮਪੀ ਸੀ ਸਾਡੇ ਕੋਲ ਭਗਵੰਤ ਮਾਨ ਇਕੱਲਾ, ਵੋਟ ਬੈਂਕ ਸਾਡਾ ਸੱਤ ਪਰਸੈਂਟ ਸੀ।
ਹੂੰ ਹੂੰ ਹੂੰ
ਇਸ ਵਾਰ ਸਾਡੇ ਕੋਲ ਤਿੰਨ ਐਮਪੀ ਨੇ, ਵੋਟ ਬੈਂਕ ਛੱਬੀ ਪਰਸੈਂਟ।
ਜੀ।
ਪਰ ਇਹਨਾਂ ਦੋਵਾਂ ਲੋਕ ਸਭਾ ਚੋਣਾਂ ਦੇ ਵਿਚਾਲੇ ਵਿਧਾਨ ਸਭਾ ਚੋਣਾਂ ਹੋਈਆਂ ਤੇ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਬਿਆਲੀ ਪਰਸੈਂਟ ਸੀ, ਹੁਣ ਛੱਬੀ ਰਹਿ ਗਿਆ।
ਜੀ ਜੀ।
ਸੋ ਇਹ ਇਸ ਲਈ ਜੇ ਉਸ ਵਾਲੇ ਦੇਖੋਗੇ ਤਾਂ ਕਿੰਨਾ ਘਟ ਗਿਆ।
ਹੂੰ ਹੂੰ
ਉਸੇ ਤਰ੍ਹਾਂ ਆਪਾਂ ਇਹ ਗੱਲ ਵੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਰਹੇ ਕਿ ਆਮ ਆਦਮੀ ਪਾਰਟੀ ਨੇ ਆਪਣੀ ਅੰਦਰੂਨੀ ਬੈਠਕਾਂ ਦੇ ਵਿੱਚ ਐਮਐਲਏ ਨੂੰ ਹਦਾਇਤ ਕੀਤੀ ਆ ਕਿ ਤੁਹਾਡੇ ਹਲਕੇ 'ਚੋਂ ਜੇ ਲੀਡ ਨਾ ਮਿਲੀ ਤਾਂ ਅਗਲੀ ਵਾਰ ਤੁਹਾਨੂੰ ਟਿਕਟ ਨਹੀਂ।
ਹੂੰ ਜੀ।
ਇਸੇ ਲਈ ਫਿਰ ਹਲਕਾ ਦਰ ਹਲਕਾ ਰਿਪੋਰਟਾਂ ਇਕੱਠੀਆਂ ਕਰਾ ਰਹੀ ਆਮ ਆਦਮੀ ਪਾਰਟੀ। ਹੁਣ ਤਾਂ ਮੁੱਖ ਮੰਤਰੀ ਸਾਹਿਬ ਨੇ ਬੈਠਕਾਂ ਵੀ ਸ਼ੁਰੂ ਕਰਤੀਆਂ।
ਹੂੰ ਹੂੰ
ਬਾਨਵੇਂ ਐਮਐਲਏ ਵਾਲੀ ਸਰਕਾਰ
ਜੀ।
ਤੇ ਉਹਦੇ ਪੈਂਹਠ ਹਲਕਿਆਂ 'ਚ ਆਮ ਆਦਮੀ ਪਾਰਟੀ ਹਾਰ।
ਹੂੰ
ਮਤਲਬ ਮੈਂ ਇੱਕ ਸੌ ਸਤਾਰਾਂ ਹਲਕਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਬਾਨਵੇਂ ਹਲਕਿਆਂ ਦੀ ਗੱਲ ਕਰ ਰਿਹਾ।
ਜੀ। ਹੂੰ
ਬਾਨਵਿਆਂ ਦੇ ਵਿੱਚ ਹੁਣ ਸਤਾਈ ਐਮਐਲਏ ਰਹਿ ਗਏ ਅੱਜ ਦੀ ਤਰੀਕ ਦੇ ਵਿੱਚ। ਮਤਲਬ
ਜੀ ਜੀ।
ਇਹ ਸਥਿਤੀ ਹੈ। ਪੈਂਹਠ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਨ੍ਹਾਂ 'ਚ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਵੀ।
ਹੂੰ
ਅੱਠ ਮੰਤਰੀਆਂ ਦੇ ਵਿਧਾਨ ਸਭਾ ਹਲਕਿਆਂ 'ਚ ਤੇ ਸਤਵੰਜਾ ਐਮਐਲਏ ਦੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਛੜੇ।
ਜੀ।
ਹੁਣ ਗੁਰਮੀਤ ਖੁੱਡੀਆਂ ਹੋਰੀਂ ਕਹਿੰਦੇ ਵੀ ਮੇਰਾ ਬੜੇ ਘਰ ਨਾਲ ਮੱਥਾ ਸੀਗਾ ਤੇ ਉਹ ਜਦੋਂ ਵਿਧਾਨ ਸਭਾ ਚੋਣ ਲੜੀ ਤਦ ਵੀ ਸੀਗਾ, ਤੇ ਤਦ ਤੁਸੀਂ ਤੁਹਾਨੂੰ ਖੁੱਡੀਆਂ ਦੇ ਲੋਕਾਂ ਨੇ ਮਤਲਬ ਕਿ ਲੰਬੀ ਦੇ ਲੋਕਾਂ ਨੇ ਜਿਤਾਇਆ ਨਾ, ਤੇ ਹੁਣ ਉਹੀ ਲੰਬੀ ਦੇ ਲੋਕ ਕਿਉਂ ਉਧਰ ਭੁਗਤੇ?
ਹੂੰ ਜੀ ਬਿਲਕੁਲ। ਹੂੰ ਜੀ।
ਕੀ ਇਹ ਇਹ ਸਕੂਟਰੀਆਂ ਫਰਿੱਜਾਂ ਵਾਲਾ ਕੋਈ ਮਸਲਾ ਉੱਥੇ ਦਾ, ਜਾਂ ਤੁਹਾਡੀ ਕਾਰਗੁਜ਼ਾਰੀ ਦਾ ਵੀ ਮਸਲਾ, ਤੁਹਾਡੇ ਕੰਮਾਂ ਦਾ ਵੀ ਮਸਲਾ ਦੋ ਸਾਲਾਂ ਦੇ ਦਾ?
ਹੂੰ ਹੂੰ
ਸੋ ਇਸ ਲਈ ਜਿਹੜੇ ਅੱਜ ਸਕੂਟਰੀਆਂ ਦੀਆਂ ਗੱਲਾਂ ਹੁੰਦੀਆਂ ਨੇ, ਅੱਜ ਹੁੰਦੀਆਂ ਨੇ, ਉਹ ਤਾਂ ਉਸ ਸਮੇਂ ਵੀ ਹੋਈਆਂ ਹੋਣਗੀਆਂ, ਉਸ ਸਮੇਂ ਉਸ ਸਮੇਂ ਦੇ ਹਿਸਾਬ ਨਾਲ ਦਾਣਾ ਪਾਣੀ ਚੱਲਿਆ ਹੋਊਗਾ ਸਾਰਾ।
ਹੂੰ ਜੀ।
ਪਰ ਇਹਦਾ ਮਤਲਬ ਲੋਕ ਤੁਹਾਡੇ ਤੋਂ ਮੋਹ ਭੰਗ ਹੋਈ ਨੇ। ਹੁਣ ਅੱਠ ਮਤਲਬ ਮੰਤਰੀ ਨੇ, ਮੈਂ ਜੇਕਰ ਮੋਟਾ ਮੋਟਾ ਗੱਲ ਕਰਾਂ, ਅੱਠ ਮੰਤਰੀ ਨੇ ਜਿਹੜੇ ਆਪਣੇ ਹੀ ਹਲਕੇ ਦੇ ਵਿੱਚ ਆਪਣੇ ਹੀ ਪਾਰਟੀ ਦੇ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕੇ, ਜਿਨ੍ਹਾਂ ਚੋਂ ਦੋ ਤਾਂ ਸਿੱਧੇ ਉਮੀਦਵਾਰ ਮੰਤਰੀ ਸਾਹਿਬ ਨੇ।
ਜੀ। ਹੂੰ ਹੂੰ
ਗੁਰਮੀਤ ਖੁੱਡੀਆਂ ਹੋਰੀ ਆਪਣੇ ਹਲਕੇ ਦੇ ਵਿੱਚ ਪਛੜ ਗਏ ਬੀਬੀ ਹਰਸਿਮਰਤ ਕੌਰ ਬਾਦਲ ਤੋਂ, ਲਾਲਜੀਤ ਭੁੱਲਰ ਹੋਰੀ ਪੱਟੀ ਤੋਂ ਐਮ ਐਲ ਏ ਨੇ, ਹੈ ਨਾ, ਪਰ ਭੁੱਲਰ ਹੋਰੀ ਪੱਟੀ ਤੋਂ ਹੀ ਅੰਮ੍ਰਿਤਪਾਲ ਸਿੰਘ ਤੋਂ ਅੱਧੇ ਤੋਂ ਜ਼ਿਆਦਾ ਪਿੱਛੇ ਰਹਿ ਗਏ।
ਹੂੰ
ਅੰਮ੍ਰਿਤਪਾਲ ਨੂੰ ਪੈ ਰਹੀਆਂ ਉੱਥੋਂ ਛਪੰਜਾ ਹਜ਼ਾਰ ਤੋਂ ਵੱਧ ਵੋਟਾਂ ਤੇ ਭੁੱਲਰ ਨੂੰ ਪੈ ਰਹੀਆਂ ਸਤਾਈ ਹਜ਼ਾਰ ਵੋਟਾਂ।
ਜੀ।
ਇਸੇ ਤਰ੍ਹਾਂ ਡਾਕਟਰ ਬਲਜੀਤ ਕੌਰ, ਹੈ ਨਾ, ਮਲੋਟ ਹਲਕੇ ਤੋਂ ਐਮ ਐਲ ਏ ਆ, ਪਰ ਉੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਪਿੱਛੇ ਰਹਿ ਗਿਆ।
ਹੂੰ
ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕਿਆ, ਕਿ ਬੇਸ਼ੱਕ ਰਾਜਕੁਮਾਰ ਚੱਬੇਵਾਲ ਤੋਂ ਜਿੱਤ ਗਿਆ, ਪਰ ਇਹਦੇ ਹਲਕੇ ਦੇ ਵਿੱਚੋਂ ਪਿੱਛੇ।
ਹੂੰ ਜੀ।
ਇਸੇ ਤਰ੍ਹਾਂ ਲਾਲਚੰਦ ਕਟਾਰੂਚੱਕ ਭੋਆ ਹਲਕੇ ਦੇ ਭੋਆ ਵਿਧਾਨ ਸਭਾ ਹਲਕੇ ਦੇ ਵਿੱਚ ਹੈ, ਮਤਲਬ ਦਿਨੇਸ਼ ਬੱਬੂ ਤੋਂ ਘੱਟ ਵੋਟਾਂ ਪੈਂਦੀਆਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ, ਪਿੱਛੇ ਰਹਿ ਜਾਂਦਾ ਦਿਨੇਸ਼ ਬੱਬੂ ਮੂਹਰੇ, ਜਦੋਂ ਕਿ ਦਿਨੇਸ਼ ਬੱਬੂ ਵੀ ਜਿੱਤਿਆ ਨਹੀਂ ਗਾ।
ਜੀ ਜੀ।
ਇਸੇ ਤਰ੍ਹਾਂ ਹਰਭਜਨ ਸਿੰਘ ਈਟੀਓ ਆਪਣੇ ਹਲਕੇ ਜੰਡਿਆਲਾ 'ਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਲੀਡ ਨਹੀਂ ਦਵਾ ਸਕਿਆ, ਉੱਥੇ ਵੀ ਅੰਮ੍ਰਿਤਪਾਲ ਉਹਨਾਂ ਨੂੰ ਪੰਤਾਲੀ ਹਜ਼ਾਰ ਵੋਟ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਤੇਈ ਹਜ਼ਾਰ ਵੋਟ ਹੈ, ਹੈ ਨਾ।
ਹੂੰ
ਤੇ ਇਸੇ ਤਰ੍ਹਾਂ ਬੀਬੀ ਮੰਤਰੀ ਅਨਮੋਲ ਗਗਨ ਮਾਨ, ਆਪਾਂ ਗੱਲ ਵੀ ਕਰਦੇ ਰਹੇ ਹਾਂ ਕਿ ਇਸ ਹਲਕੇ ਦੇ ਵਿੱਚ ਅਨਮੋਲ ਗਗਨ ਮਾਨ ਤੇ ਬੈਂਸ ਵਾਲੇ ਲਈ ਚੁਣੌਤੀ ਵੀ ਹੋ ਸਕਦਾ।
ਜੀ
ਬੇਸ਼ੱਕ ਬੈਂਸ ਲੀਡ ਦਬਾਉਣ 'ਚ ਕਾਮਯਾਬ ਰਹੇ, ਹੈ ਨਾ, ਮਾਲਵਿੰਦਰ ਕੰਗ ਨੂੰ, ਪਰ ਬੀਬੀ ਅਨਮੋਲ ਗਗਨ ਮਾਨ ਦੇ ਮਾਮਲੇ ਦੇ ਵਿੱਚ ਚਾਲੀ ਹਜ਼ਾਰ ਵੋਟ ਪੈਂਦੀ ਆ ਮਾਲਵਿੰਦਰ ਕੰਗ ਨੂੰ ਤੇ ਵਿਜੇਂਦਰ ਸਿੰਗਲਾ ਛਿਆਲੀ ਹਜ਼ਾਰ ਲੈ ਜਾਂਦਾ, ਜਦੋਂ ਕਿ ਵਿਜੇਂਦਰ ਸਿੰਗਲਾ ਜਿੱਤਿਆ ਨਹੀਂ, ਜਿੱਤਿਆ ਮਾਲਵਿੰਦਰ ਕੰਗ, ਪਰ ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚ ਲਗਭਗ ਛੇ ਹਜ਼ਾਰ ਸੱਤ ਹਜ਼ਾਰ ਦੇ ਕਰੀਬ ਪਿੱਛੇ ਆ ਵੋਟ।
ਜੀ ਜੀ। ਹੂੰ ਹੂੰ
ਇਸੇ ਤਰ੍ਹਾਂ ਮੰਤਰੀ ਬਲਕਾਰ ਸਿੰਘ, ਅੱਠਵੇਂ ਮੰਤਰੀ ਇਹ ਨੇ, ਕਰਤਾਰਪੁਰ ਹਲਕੇ ਤੋਂ ਐਮ ਐਲ ਏ ਨੇ, ਪਰ ਜਨਾਬ ਦੇ ਹਲਕੇ ਦੇ ਵਿੱਚ ਵੀ ਮਤਲਬ ਕਿ ਚੰਨੀ ਹੋਰੀ, ਹੈ ਨਾ, ਤੇ ਆ ਰੀਤੂ ਹੋਰੀ ਇਹ ਮੂਹਰੇ ਰਹਿ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਪਿੱਛੇ ਰਹਿ ਜਾਂਦੇ। ਸੋ ਇਹ ਸੋਚਣ ਦੀ ਗੱਲ ਹੈ ਕਿ ਹੱਥ ਕੀ ਹੋਈ। ਹਾਂ, ਬੇਸ਼ੱਕ ਭਗਵੰਤ ਮਾਨ ਦੇ ਹਲਕੇ ਧੂਰੀ ਦੇ ਵਿੱਚ, ਹਰਪਾਲ Cheema ਦੇ ਹਲਕੇ ਦਿੜਬਾ ਦੇ ਵਿੱਚ, ਅਮਨ ਅਰੋੜਾ ਦੇ ਹਲਕੇ ਸੁਨਾਮ ਦੇ ਵਿੱਚ ਤੇ ਮੀਤ ਹੇਅਰ ਦੇ ਹਲਕੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਮੂਹਰੇ ਹੈਗੀ ਹੈ। ਇਹ ਸਾਰੇ ਹਲਕੇ ਹੋਈ ਨੇ ਜਿਹਦੇ ਵਿੱਚ ਮੀਤ ਹੇਅਰ ਜਿੱਤਿਆ। ਇਸ ਲਈ ਸਾਰਾ ਜ਼ੋਰ ਇੱਥੇ ਹੀ ਲਾਇਆ ਵਧੀਆ ਮਤਲਬ, ਹੈ ਨਾ, ਇੱਥੋਂ ਜਿੱਤ ਰਹੇ ਹੋ ਤੁਸੀਂ, ਬਾਕੀ ਤਾਂ ਕਿੱਥੇ ਗਏ?
ਜੀ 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 ਜੀ
ਇਹ ਤੋਂ ਬਿਨਾਂ ਹੀ ਨਹੀਂਗਾ।
ਹੂੰ
ਕੁਲਦੀਪ ਕੁਲਦੀਪ ਧਾਲੀਵਾਲ ਨਾਲੇ ਤੋਂ ਆਪਣੀ ਉਹ ਸੀਟ ਤੋਂ ਆ ਕੇ ਉਮੀਦਵਾਰ ਸੀ, ਲੀਡ ਲੈਣ 'ਚ ਕਾਮਯਾਬ ਹੋਏ ਨੇ। ਡਾਕਟਰ ਬਲਬੀਰ ਹੋਰੀ ਆਪਣਾ ਪਟਿਆਲਾ ਦਿਹਾਤੀ ਆਪਣੇ ਵਿਧਾਨ ਸਭਾ ਹਲਕੇ ਤੋਂ ਲੀਡ ਲੈਣ 'ਚ ਕਾਮਯਾਬ ਹੋਏ ਨੇ। ਹਰਜੋਤ ਬੈਂਸ ਵਾਲੇ ਹਲਕੇ 'ਚ ਜਿਵੇਂ ਆਪਾਂ ਗੱਲ ਕੀਤੀ ਆ, ਆਮ ਆਦਮੀ ਪਾਰਟੀ ਲੀਡ ਮਿਲੀ ਆ, ਲੋਕ ਸੰਪਰਕ ਮੰਤਰੀ ਘੋੜਾ ਮਾਜਰਾ ਦੇ ਹਲਕੇ 'ਚ ਮਿਲੀ ਆ। ਪਰ ਇਹ ਜਨਾਬ ਉਹਨਾਂ ਸਤਾਈਆਂ ਚ ਆਉਂਦੇ ਨੇ, ਪੈਂਹਠਾਂ 'ਚ ਨਹੀਂ ਆਉਂਦੇ।
ਹੂੰ ਹੂੰ
ਸੋ ਇਹ ਆਪਣੇ ਆਪ ਸਵਾਲ ਹੈ ਕਿ ਬਾਨਵੇਂ ਐਮ ਐਲ ਏਆਂ ਦੇ ਸਤਾਈ ਹਲਕਿਆਂ ਚੋਂ ਆਮ ਆਦਮੀ ਪਾਰਟੀ ਲੀਡ ਲੈਂਦੀ ਆ, ਪੈਂਹਠ ਹਲਕਿਆਂ ਦੀ ਪਛੜ ਜਾਂਦੀ ਹੈ, ਜਿਹਨਾਂ ਚੋਂ ਅੱਠ ਮੰਤਰੀ ਵੀ ਨੇ। ਸੋ ਇਸ ਲਈ ਅੱਜ ਦੀ ਤਰੀਕ ਦੇ ਵਿੱਚ ਫਿਰ ਹਿਸਾਬ ਕਿਤਾਬ ਲਈਏ ਤਾਂ ਸਤਾਈ ਐਮ ਐਲ ਏ ਦੀ ਸਰਕਾਰ ਭਰਨ ਵਾਲੀ ਨਹੀਂ ਹੈ।
ਜੀ। ਹਾਂ ਹਾਂ ਜੇ VOTING ਪੈਟਰਨ, ਹਾਂ, ਜੇ ਸੂਬਾਈ ਚੋਣਾਂ ਦੇ ਵਿੱਚ ਵੀ VOTING pattern exactly ਉਹੀ ਰਵੇ ਜੋ ਅਸੀਂ ਹੁਣ ਲੋਕ ਸਭਾ ਦੀ ਚੋਣਾਂ 'ਚ ਵੇਖਿਆ, ਤਾਂ ਮਤਲਬ ਆਮ ਆਦਮੀ ਪਾਰਟੀ ਦੇ ਸਿਰਫ ਸਤਾਈ ਐਮਐਲਏ ਰਹਿ ਜਾਣਗੇ।
ਇਹ ਸੋਚਣ ਦੀ ਲੋੜ ਹੈ ਆਮ ਆਦਮੀ ਪਾਰਟੀ ਇਸੇ ਲਈ।
ਦੀਪਕ ਜੀ, ਐਤਵਾਰ ਨੂੰ ਸਹੁੰ ਚੁੱਕ ਸਮਾਗਮ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਤੀਜੀ ਵਾਰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ, ਪਰ ਜਿਹੜੀਆਂ ਧਿਰਾਂ ਦਾ ਸਮਰਥਨ ਚਾਹੀਦਾ ਇਸ ਐਨਡੀਏ ਦੀ ਕੋਲੀਸ਼ਨ ਦੇ ਵਿੱਚ, Nitish Kumar ਤੇ ਚੰਦਰਬਾਬੂ Naidu ਨੇ ਜਿਹੜੀਆਂ ਮੰਗਾਂ ਰੱਖੀਆਂ ਸੀ, ਕੀ ਬਣਿਆ ਜੀ? ਮੰਗਾਂ ਉਹਨਾਂ ਦੀ ਪੂਰਤੀ ਹੋਏਗੀ ਜਾਂ ਫਿਰ ਕੋਰੀ ਨਾ ਹੋ ਗਈ ਹੈ?
ਦੇਖੋ, ਨਾ ਤਾਂ ਹਲੇ ਪੂਰਤੀ ਹੋ ਰਹੀ ਹੈ ਤੇ ਨਾ ਹੀ ਕੋਈ ਨਾ ਹੋ ਰਹੀ।
ਹੂੰ
ਮਤਲਬ ਭਾਜਪਾ ਨੇ ਆਪਣੇ ਪੱਧਰ ਤੇ ਇੱਕ ਬੈਠਕ ਕੀਤੀ। ਉਸ ਬੈਠਕ ਤੋਂ ਬਾਅਦ ਜੇਪੀ ਨੱਡਾ ਹੋਰੀ ਅਚਨਚੇਤ ਤੌਰ ਤੇ ਸੰਘ ਦੇ ਲੀਡਰਾਂ ਨੂੰ ਮਿਲਣ ਗਏ
ਹੂੰ
ਤੇ ਉੱਥੇ ਬੰਦ ਕਮਰਾ ਲੰਬੀ ਬੈਠਕ ਚੱਲੀ ਤੇ ਨਸੀਤਾਂ ਦੀ ਲੰਬੀ ਸੂਚੀ ਲੈ ਕੇ ਪਰਤੇ।
ਜੀ।
ਉਸ ਤੋਂ ਬਾਅਦ ਫਿਰ ਅਮਿਤ ਸ਼ਾਹ ਔਰ ਮੋਦੀ ਹੋਰਾਂ ਦੇ ਨਾਲ ਉਹਨਾਂ ਦੀ ਇੱਕ ਬੈਠਕ ਹੋਈ।
ਹੂੰ ਹੂੰ
ਉਸ ਬੈਠਕ ਤੋਂ ਬਾਅਦ ਭਾਜਪਾ ਨੇ ਤੈਅ ਕੀਤਾ ਕਿ ਅਸੀਂ ਹੁਣੇ ਆਪਣੇ ਜਿਹੜੇ ਸਹਿਯੋਗੀ ਦਲ ਨੇ ਉਹਨਾਂ ਮੂਹਰੇ ਗੋਡੇ ਨਹੀਂ ਟੇਕਣੇ, ਜੇ ਹੁਣੇ ਸ਼ੁਰੂ 'ਚ ਟੇਕਤਾ ਤਾਂ ਪੰਜ ਸਾਲ ਸਾਨੂੰ ਉਹਨਾਂ ਨੇ ਕੱਟਣ ਨਹੀਂ ਦੇਣੇ।
ਜੀ।
ਇਸ ਲਈ ਭਾਜਪਾ ਨੇ ਕਹਿੰਦੇ ਕਿ ਸਪਸ਼ਟ ਰੂਪ ਦੇ ਵਿੱਚ ਨਿਤੀਸ਼ ਹੋਰਾਂ ਤੱਕ ਇਹ ਸੁਨੇਹਾ ਪਹੁੰਚਦਾ ਕਰਤਾ ਕਿ ਤੁਹਾਡੇ ਲਈ ਮੰਤਰਾਲਿਆਂ ਦੇ ਬੂਹੇ ਖੁੱਲ੍ਹੇ ਨੇ, ਤੁਹਾਨੂੰ ਤਿੰਨ ਤਿੰਨ ਮੰਤਰਾਲੇ ਦੇਵਾਂਗੇ, Naidu ਜੀ ਨੂੰ ਵੀ ਤੇ ਨਿਤੀਸ਼ ਜੀ ਨੂੰ ਵੀ, ਇੱਕ ਇੱਕ ਕੈਬਨਿਟ ਰੈਂਕ, ਦੋ ਦੋ ਸਟੇਟ ਮਿਨਿਸਟਰਾਂ ਦੇ ਅਹੁਦੇ, ਐ ਬਾਕੀਆਂ ਲਈ ਇੱਕ ਇੱਕ ਅਹੁਦਾ ਮਿਲੂਗਾ, ਜ਼ਿਆਦਾਤਰ ਨੂੰ ਸਟੇਟ ਅਹੁਦੇ ਦੇਵਾਂਗੇ, ਹੈ ਨਾ, ਪਰ ਵੰਡਾਂਗੇ ਅਸੀਂ ਆਪੇ, ਇਹ ਤੁਹਾਡੀ ਮੰਗ ਦੇ ਹਿਸਾਬ ਨਾਲ ਨਹੀਂ ਚੱਲੂ।
ਹੂੰ ਹੂੰ
ਹੋ ਸਕਦਾ ਬੈਕਡੋਰ ਇੱਕ ਅੱਧੀ ਗੱਲ ਪੁੱਛ ਕੇ ਕਹਿ ਦੇਣ ਕਿ ਦੱਸਿਓ ਨਾ ਜੀ ਕਿਸੇ ਨੂੰ, ਤੁਹਾਨੂੰ ਦੇ ਦਿੰਦੇ ਆ, ਹੈ ਨਾ, ਇੱਦਾਂ ਦਾ ਕੁਝ ਹੋ ਜਾਵੇ, ਪਰ ਜਨਤਕ ਤੌਰ ਤੇ ਮਤਲਬ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਭਾਜਪਾ ਆਪਣੇ ਸਿਧਾਂਤਾਂ ਤੇ ਕੰਮ ਕਰੂ।
ਜੀ ਹੂੰ
ਹਾਂ, ਅੱਜ ਜੇਕਰ ਗੱਲ ਕਰੀਏ ਤਾਂ ਅੱਜ ਬਕਾਇਦਾ ਤੌਰ ਤੇ ਐਨ ਡੀ ਏ ਦੇ ਸਾਰੇ ਦਲਾਂ ਦੀ ਇੱਕ ਸਮੂਹਕ ਬੈਠਕ ਸੀ, ਕਿਉਂਕਿ ਪਹਿਲਾਂ ਤਾਂ ਲੀਡਰ ਹੀ ਮਿਲੇ ਸੀ ਤੇ ਫਿਰ ਹੁਣ ਅੱਜ ਜਿੰਨੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਵੱਖ-ਵੱਖ ਸਰਕਾਰਾਂ ਦੇ ਮੰਤਰੀ, ਮੁੱਖ ਮੰਤਰੀ ਨੇ, ਉਹ ਸਾਰੇ ਜਿਹੜਾ ਪੁਰਾਣੀ ਸਾਡੀ ਸੰਸਦ ਹੈ ਉਹਦੇ ਅੰਦਰ ਇੱਕ ਸੈਂਟਰਲ ਜਿਹੜਾ ਹਾਲ ਹੈ ਉਹਦੇ ਵਿੱਚ ਇਕੱਠੇ ਹੋਏ ਤੇ ਉਸ ਇਕੱਠੇ ਹੋਏ ਹਾਲ ਦੇ ਵਿੱਚ ਅੱਜ ਜਨਾਬ ਬਹੱਤਰ ਮਿੰਟ ਬੋਲੇ।
ਜੀ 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 ਹੂੰ ਅੱਛਾ ਜੀ।
ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨਰਿੰਦਰ ਮੋਦੀ ਜੀ ਨੇ ਅੱਜ ਬਹੱਤਰ ਮਿੰਟ ਭਾਸ਼ਣ ਦਿੱਤਾ। ਇਹਦੇ ਵਿੱਚ ਉਹ ਵਿਰੋਧੀ ਧਿਰ ਦੇ ਲੀਡਰ ਬਣਨ ਜਾ ਰਹੇ, ਮਤਲਬ ਜਿਵੇਂ ਇੱਧਰ ਤੈਅ ਹੋ ਗਿਆ, ਉੱਧਰ ਜੇ ਤੈਅ ਨਹੀਂ ਹੋਇਆ ਪਰ ਚਰਚਾ ਨਿਕਲ ਕੇ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਬਣਨਗੇ।
ਹੂੰ ਹੂੰ
ਉਹ ਕਹਿੰਦੇ ਕਿ ਉੱਧਰ ਕਿਵੇਂ ਚਲੀ ਜਾਂਦੀ ਸਰਕਾਰ ਜਿਹੜੇ ਪ੍ਰਧਾਨ ਮੰਤਰੀ ਦੇ ਫੈਸਲਿਆਂ ਦੀ ਕਾਗਜ਼ ਫਾੜ ਦਿੰਦੇ ਨੇ, ਸੋ ਇਸ ਲਈ ਉਹਨਾਂ ਨੂੰ ਕੀ ਪਤਾ। ਮੈਂ ਦੇਖੋ ਸੰਵਿਧਾਨ ਨੂੰ ਵੀ ਮੱਥੇ ਟੇਕਦਾ, ਇਹਨਾਂ ਉਹ ਅੱਜ ਵੀ ਕਿਤਾਬ ਨੂੰ ਸੰਵਿਧਾਨ ਵਾਲੇ ਉਹਨੂੰ ਕਿਤਾਬ ਨੂੰ ਮੱਥਾ ਟੇਕ ਕੇ ਉਹਨਾਂ ਨੇ ਉਹ ਫੋਟੋਆਂ ਜਨਤਕ ਕੀਤੀਆਂ। ਬਹੱਤਰ ਮਿੰਟ ਦੇ ਭਾਸ਼ਣ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਉੱਨੀ ਵਾਰ ਐਨਡੀਏ ਦਾ ਨਾਮ ਲਿਆ।
ਹੂੰ
ਮਤਲਬ ਜਿਹੜੇ ਹਿੰਦੂ ਮੁਸਲਮਾਨ ਦੀ ਮਾਲਾ ਜਪਦੇ ਸੀ, ਅਚਾਨਕ ਹੁਣ ਐਨਡੀਏ ਦੀ ਮਾਲਾ ਜਪਣ ਲੱਗ ਗਏ। ਉਹਨੂੰ ਪਤਾ ਕਿ ਹੁਣ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ।
ਜੀ।
ਸਭ ਤੋਂ ਵੱਧ ਵਾਰ ਜੇ ਕੋਈ ਉਹਨਾਂ ਦੀ ਜ਼ੁਬਾਨ ਤੇ ਸ਼ਬਦ ਆਇਆ ਤਾਂ ਉਹ ਐਨਡੀਏ ਆਇਆ, ਉੱਨੀ ਵਾਰ ਇਹ ਸ਼ਬਦ ਆਇਆ।
ਹੂੰ
ਭਾਰਤ ਸ਼ਬਦ ਵੀ ਤੇਰਾਂ ਵਾਰ ਆਇਆ।
ਹੂੰ
ਇਹ ਤੋਂ ਬਿਨਾਂ ਅਲਾਇੰਸ ਸ਼ਬਦ ਨੌ ਵਾਰ ਆਇਆ ਉਹਨਾਂ ਦੀ ਜ਼ੁਬਾਨ ਤੇ।
ਜੀ।
ਚਾਰ ਜੂਨ ਛੇ ਵਾਰ ਆਇਆ, ਨਤੀਜੇ ਸੀ ਨਾ ਚਾਰ ਜੂਨ ਨੂੰ, ਤਾਂ ਉਹਦਾ ਹਵਾਲਾ ਵਾਰ-ਵਾਰ ਦਿੱਤਾ, ਤਾਂ ਉਹ ਸ਼ਬਦ ਛੇ ਵਾਰ ਆਇਆ।
ਹੂੰ ਜੀ।
ਈ ਵੀ ਐਮ ਪੰਜ ਵਾਰ ਆਇਆ, ਹੈ ਨਾ। ਵਿਰੋਧੀ ਧਿਰ ਔਰ ਈਡੀ ਗੱਠਜੋੜ, ਹੈ ਨਾ, ਇੰਡੀ ਗੱਠਜੋੜ ਕੀ ਕਹਿੰਦੇ ਉਹਨੂੰ, ਇੰਡੀਆ ਗੱਠਜੋੜ ਨੂੰ, ਉਹ ਇੱਕ ਵਾਰ ਆਇਆ।
ਹੂੰ
ਸੋ ਇਸ ਲਈ ਅੱਜ ਐਨਡੀਏ ਦੀ ਮਾਲਾ ਵੀ ਜਪੀ। ਤੇ ਫਿਰ ਉਸ ਤੋਂ ਬਾਅਦ ਗੁਲਦਸਤੇ ਲੈ ਕੇ ਆਪਣੇ ਪੁਰਾਣੇ ਲੀਡਰਾਂ ਦੇ ਘਰਾਂ ਕੰਨੀ ਨੂੰ ਵੀ ਗਏ, ਹੈ ਨਾ, ਅਡਵਾਨੀ ਦੇ ਘਰੇ ਵੀ, ਮੁਰਲੀ ਮਨੋਹਰ ਜੋਸ਼ੀ ਦੇ ਘਰੇ ਵੀ, ਹੈਂ, ਰਾਸ਼ਟਰਪਤੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੇ ਘਰੇ ਵੀ।
ਹੂੰ
ਸੋ ਉਹਨਾਂ ਸਾਰਿਆਂ ਨੂੰ ਗੁਲਦਸਤੇ ਦੇ ਕੇ ਆਸ਼ੀਰਵਾਦ ਲਿਆ ਤੇ ਫਿਰ ਰਾਸ਼ਟਰਪਤੀ ਜੀ ਦ੍ਰੌਪਦੀ ਮੁਰਮੂ ਨੂੰ ਮਿਲਣ ਗਏ, ਕਿਉਂਕਿ ਬਕਾਇਦਾ ਤੌਰ ਤੇ ਉਹਨਾਂ ਨੂੰ ਐਨਡੀਏ ਦਾ ਲੀਡਰ ਚੁਣ ਲਿਆ ਗਿਆ ਸੀ।
ਜੀ।
ਰਾਜਨਾਥ ਨੇ ਨਾਮ ਪੇਸ਼ ਕੀਤਾ, ਸਟੇਜ ਪ੍ਰਧਾਨ ਚਲਾਏ ਸੀ ਜੇ ਪੀ ਨੱਡਾ ਉਹਦੀ ਰਾਜਨਾਥ ਨੇ ਹੀ ਨਾਮ ਪੇਸ਼ ਕੀਤਾ ਤੇ ਤਦੇ ਨਾਲ ਅਮਿਤ ਸ਼ਾਹ ਨੇ ਤੇ ਗਡਕਰੀ ਨੇ ਕਹਿਤਾ ਜੀ ਕਿ ਸਾਨੂੰ ਮਨਜ਼ੂਰ ਹੈ ਤੇ ਉਹਦੀ ਤਾਇਦ ਕਰਤੀ ਜਦੇ ਹੈ ਨਾ ਨਿਤੀਸ਼ ਨੇ ਤੇ ਇਹਨਾਂ ਨੇ ਆਪਣਾ ਕੌਣ ਨੇ ਉਹ Naidu ਹੋਰਾਂ ਨੇ।
ਜੀ ਜੀ ਜੀ
ਉਹ ਤੋਂ ਬਾਅਦ ਤੈਅ ਹੋ ਗਿਆ ਕਿ ਜੀ ਬਣ ਗਏ ਜੀ, ਤੀਜੀ ਵਾਰ ਬਣ ਗਏ। ਤੇ ਫਿਰ ਉਹ ਸਾਰੀ ਕਾਰਵਾਈ ਤੋਂ ਬਾਅਦ ਰਾਸ਼ਟਰਪਤੀ ਨੂੰ ਜਾ ਕੇ ਮਤਲਬ ਮਿਲੇ ਤੇ ਰਾਸ਼ਟਰਪਤੀ ਨੇ ਅਗਲੀ ਸਰਕਾਰ ਬਣਾਉਣ ਦਾ ਸੱਦਾ ਦਿੱਤਾ।
ਹੂੰ
ਸੋ ਹੁਣ ਤੈਅ ਹੈ ਜੀ, ਜੋ ਹੁਣ ਤੱਕ ਦੀ ਜਾਣਕਾਰੀ ਹੈ, ਪਹਿਲਾਂ ਅੱਠ ਤਰੀਕ ਦੀ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ, ਇੱਕ ਦਿਨ ਅੱਗੇ ਪੈ ਗਈ ਆ।
ਜੀ ਜੀ ਜੀ
ਨੌ ਜੂਨ ਦਿਨ ਐਤਵਾਰ ਨੂੰ ਸ਼ਾਮ ਨੂੰ ਛੇ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕਣ ਦੀ ਤਿਆਰੀ ਫਿਲਹਾਲ ਲੱਗ ਰਹੀ ਹੈ ਤੇ ਨਾਲ ਹੀ ਕੈਬਨਿਟ ਸਹੁੰ ਚੁੱਕ ਸਕਦੀ ਹੈ, ਜਿਹਦੇ ਵਿੱਚ ਲਗਭਗ ਪਿਛਲੇ ਜਿੰਨੇ ਮੰਤਰੀ ਜਿੱਤੇ ਨੇ ਉਹਨਾਂ ਸਾਰਿਆਂ ਨੂੰ ਥਾਂ ਮਿਲਣੀ ਹੈ ਤੇ ਉਹਨਾਂ 'ਚ ਹਾਰਿਆਂ ਵਾਲੀ ਪਰਤ ਵੀ ਸ਼ਾਇਦ ਕਾਇਮ ਰਹਿ ਸਕਦੀ ਹੈ, ਜੇਤਲੀ ਰੋਹਤੀ ਪੁਰੀ ਦੇ ਰੂਪ 'ਚ ਰਹੀ ਸੀ, ਇਸ ਵਾਰ ਸਮ੍ਰਿਤੀ ਇਰਾਨੀ ਉਹਨਾਂ 'ਚ ਹੋ ਸਕਦੀ।
ਹੂੰ ਜੀ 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 ਓ ਅੱਛਾ ਜੀ।